ਬੀਪੀ ਤਿਵਾੜੀ ਨੇ ਬਾਦਲ ਸਾਹਿਬ ਨੂੰ ਚਿੱਠੀ ਲਿਖੀ ਸੀ ਵੀ ਮੈਂ ਤੁਹਾਡੀ ਗਵਾਹੀ ਰਿਕਾਰਡ ਕਰਨਾ ਚਾਹੁੰਦਾ, ਤੇ ਬਾਦਲ ਸਾਹਿਬ ਨੇ ਮਨਾ ਕਰਤਾ ਸੀ। ਗੁਰਦੇਵ ਸਿੰਘ ਕਾਉਂਕੇ ਨੂੰ ਕਾਰਜਕਾਰੀ ਜਥੇਦਾਰ ਬਣਾਇਆ। ਫਿਰ ਇੱਕ ਵੱਡਾ ਪ੍ਰੈਸ਼ਰ ਆਇਆ ਵੀ ਖਾਲਿਸਤਾਨ ਦਾ ਐਲਾਨ ਕਰੋ। ਸਰਬੱਤ ਖਾਲਸੇ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਮੈਂ ਉਹਦੇ ਮਤਿਆਂ ਤੇ ਪਹਿਰੇ ਦੇਣਾ, ਮੈਂ ਉਹਨੂੰ ਉਲੰਘਣਾ ਨਹੀਂ। ਸਰਬੱਤ ਖਾਲਸੇ ਤੋਂ ਬਾਅਦ ਜਿਹੜਾ ਦਮਦਮੀ ਟਕਸਾਲ ਦਾ ਰੋਲ ਆ, ਉਹ ਪੂਰਾ ਨਿਖੇਧਾਤਮਕ ਰੋਲ ਆ। ਖਾਲਿਸਤਾਨ ਇਹਨਾਂ ਨੇ ਹੱਥਾ ਬਣਾ ਲਿਆ, ਉਹਦੇ ਆਧਾਰ ਤੇ ਬਾਹਰ ਬੰਦੇ ਭੇਜਣੇ ਸ਼ੁਰੂ ਕਰਤੇ। ਮਾਨ ਨੇ ਚਿੱਠੀਆਂ ਲਿਖਣੀਆਂ ਸ਼ੁਰੂ ਕਰਤੀਆਂ, ਚਿੱਠੀਆਂ ਦਾ ਵਪਾਰ ਹੋ ਗਿਆ, ਬਾਹਰ ਬੰਦੇ ਭੇਜਣ ਦਾ ਵਪਾਰ ਹੋ ਗਿਆ। ਉਸ ਤੋਂ ਬਾਅਦ ਟਕਸਾਲ ਦਾ ਰੋਲ ਆ ਜਿਹੜਾ ਲਗਾਤਾਰ ਨਿਖੇਧਾ ਤੇ ਸਰਕਾਰ ਪੱਖੀ ਰੋਲ ਆ। ਰੋਡੇ ਦੀ ਅੱਜ ਮੈਂ ਇੱਕ ਇੰਟਰਵਿਊ ਸ਼ੇਅਰ ਕੀਤੀ ਆ, ਉਹਦੇ ਵਿੱਚ ਉਹਨੇ ਸੱਚੀਆਂ ਗੱਲਾਂ ਬੋਲੀਆਂ ਨੇ। ਰੋਡੇ ਨੇ ਭਾਈਵਾਲੀ ਪਾ ਲਈ ਬਾਦਲ ਸਰਕਾਰ ਨਾਲ। ਦਮਦਮੀ ਟਕਸਾਲ ਦਾ ਜਿਹੜਾ ਮੌਜੂਦਾ ਮੁਖੀ ਆ ਹਰਨਾਮ ਸਿੰਘ ਧੁੰਮਾ, ਉਹਨੇ ਦਰਬਾਰ ਸਾਹਿਬ ਦੇ ਬਾਹਰ ਇਹ ਐਲਾਨ ਕੀਤਾ ਕਿ ਖਾਲਸਾ ਪੰਥ ਨੂੰ ਹਰ ਰੋਜ਼ ਬਾਦਲ ਪਰਿਵਾਰ ਦੀ ਚੜ੍ਹਦੀ ਕਲਾ ਲਈ ਵੀ ਅਰਦਾਸ ਕਰਨੀ ਚਾਹੀਦੀ। ਦਮਦਮੀ ਟਕਸਾਲ ਉਹਦੇ ਨਾਲ ਜੁੜੇ ਹੋਏ ਲੋਕ ਆ, ਉਹ ਸੱਤਾ ਦਾ ਆਨੰਦ ਮਾਣਨ ਲੱਗ ਗਏ, ਬੰਦੇ ਬਾਹਰ ਭੇਜਣ ਲੱਗ ਗਏ, ਬਾਹਰਲੇ ਗੁਰਦੁਆਰਿਆਂ ਤੇ ਕਬਜ਼ਾ ਕਰ ਲਿਆ, ਖਾਲਿਸਤਾਨ ਦੇ ਨਾਅਰੇ ਲੱਗਣ ਲੱਗ ਗਏ। ਤੇ ਜਿਹੜਾ ਪੰਜਾਬ 'ਚ ਮਨੁੱਖੀ ਅਧਿਕਾਰਾਂ ਦਾ ਹਨਨ ਹੋਇਆ ਸੀ, ਜੋ ਖੂਨ ਦੀਆਂ ਨਦੀਆਂ ਵਹਾਈਆਂ ਸੀ, ਉਹ ਤੇ ਚੁੱਪ ਕਰ ਗਏ।
ਉਹ ਤੇ ਪਰਦਾ ਪੈ ਗਿਆ।
ਸਿੱਖ ਸੰਘਰਸ਼ ਦਾ ਵਰਤਾਂਤ ਬੁਰੀ ਤਰ੍ਹਾਂ ਖਿੰਡ ਗਿਆ। ਇੱਕ ਤਾਂ ਖਾਲਿਸਤਾਨ ਦਾ ਨਾਅਰਾ ਲਾਤਾ, ਅਨੰਦਪੁਰ ਦੇ ਮਤੇ ਦਾ ਵਰਤਾਂਤ ਛੱਡਤਾ, ਅੰਮ੍ਰਿਤਸਰ ਐਲਾਨਨਾਮੇ ਦਾ ਵਰਤਾਂਤ ਛੱਡਤਾ। ਦੂਜੀ ਧਿਰ ਸਰਕਾਰਾਂ ਬਣਾਉਣ ਚ ਲੱਗੀ, ਚਲਾਉਣ ਚ ਲੱਗੀ ਬਾਦਲ ਵਾਲੇ। ਜਿਹੜਾ ਉਹ ਉਹਦੇ ਖਿਲਾਫ ਬੋਲਦਾ ਉਹਨੂੰ ਇਹ ਕਹਿੰਦੇ ਕਾਂਗਰਸ ਦਾ ਏਜੰਟ ਆ, ਜਿਹੜਾ ਖਾਲਿਸਤਾਨ ਦੇ ਬਾਰੇ ਕੋਈ ਗੱਲ ਕਰਦਾ ਉਹਨੂੰ ਵੀ ਇਹੀ ਕਹਿੰਦੇ ਸੀ ਵੀ ਇਹ ਭਾਰਤੀ ਸਰਕਾਰ ਦਾ ਏਜੰਟ ਆ। ਖਾਲਿਸਤਾਨੀਆਂ ਦਾ ਕੀ ਹਾਲ ਆ? ਹੁਣ ਤੁਸੀਂ ਦੂਜਾ ਦੇਖ ਲਓ, ਬਾਦਲ ਕਿਆਂ ਦਾ ਕੀ ਹਾਲ ਆ। ਬਾਦਲ ਨੇ ਸਾਰਾ ਕੁਝ ਛੱਡ ਕੇ ਫਿਰਕੂ ਸ਼ਾਂਤੀ ਤੇ ਅਮਨ ਭਾਈਚਾਰਾ, ਫਿਰਕੂ ਸ਼ਾਂਤੀ ਅਮਨ ਭਾਈਚਾਰਾ ਹਿੰਦੂ ਸਿੱਖਾਂ 'ਚ ਪੰਜਾਬ 'ਚ ਕਦੇ ਸਮੱਸਿਆ ਨਹੀਂ ਰਹੀ, ਉਹਨਾਂ ਵੇਲਿਆਂ ਵੀ ਨਹੀਂ ਰਹੀ।
ਤੇ ਉਹਨਾਂ ਨੂੰ ਇਹ ਏਜੰਡਾ ਕਿਉਂ ਅਪਣਾਉਣਾ ਪਿਆ ਫਿਰ?
ਪੰਥ ਤੇ ਪੰਜਾਬ ਦੇ ਹਿੱਤਾਂ ਨੂੰ ਪਿੱਠ ਦੇਣ ਲਈ। ਕਾਉਂਕੇ ਦੀ ਰਿਪੋਰਟ ਤੇ ਉਹਨੇ ਕਿਉਂ ਨਹੀਂ ਗੱਲ ਕੀਤੀ? ਕਿਉਂਕਿ ਉਦੋਂ ਪਹਿਲਾਂ ਉਹ ਜਿਹੜੇ ਹਜ਼ਾਰਾਂ ਝੂਠੇ ਮੁਕਾਬਲੇ ਸੀ ਉਹਨਾਂ ਦੀ ਜਾਂਚ ਕਰਾਉਣ ਤੋਂ ਮੁੱਕਰ ਗਿਆ ਸੀ। ਜ਼ੁਲਮ ਕੀਤਾ ਕਾਂਗਰਸ ਨੇ, ਇਹਦੇ ਵਿੱਚ ਕਿਸੇ ਨੂੰ ਸ਼ੱਕ ਆ? ਤੁਹਾਨੂੰ ਸੱਤਾ ਸੌਂਪੀ ਸੀ ਜ਼ੁਲਮ ਦਾ ਇਨਸਾਫ ਦੇਣ ਲਈ। ਤੁਹਾਡੇ ਨਾਲ ਰੌਲਾ ਇਹ ਆ ਵੀ ਤੁਸੀਂ ਉਹ ਜ਼ੁਲਮ ਦਾ ਇਨਸਾਫ ਦਿੱਤਾ ਕਿ ਨਹੀਂ ਦਿੱਤਾ। ਜਿਹੜਾ ਸੁਖਬੀਰ ਦਾ ਗੈਂਗ ਆ ਸਾਰਾ, ਮਹੇਸ਼ਿੰਦਰ ਗਰੇਵਾਲ, ਬਲਟੋਹਾ, ਬੰਟੀ ਰੋਮਾਣਾ, ਚੰਦੂ ਮਾਜਰਾ, ਇਹ ਕੀ ਕਰ ਰਹੇ ਨੇ? ਇਹ ਕਹਿ ਰਹੇ ਨੇ ਵੀ ਉਹ ਰਿਪੋਰਟ ਗਲਤ ਆ, ਉਹ 'ਚ ਹੈ ਹੀ ਕੁਝ ਨਹੀਂ। ਤੁਸੀਂ ਤਾਂ ਜਿਹੜੇ ਸ਼ਿਕਾਰੀ ਪੁਲਿਸ ਅਫਸਰ ਸੀ ਤਰੱਕੀਆਂ ਦਿੱਤੀਆਂ, ਡੀਜੀਪੀ ਸੈਣੀ ਨੂੰ ਆਖਰ 'ਚ ਬਣਾਤਾ।
ਇੱਕ ਚਰਚਾ ਅੱਜਕੱਲ ਪੰਜਾਬ 'ਚ ਜ਼ੋਰਾਂ ਤੇ ਹੈ, ਇਸ ਦਾ ਅਸਰ ਦੇਸ਼ ਵਿਦੇਸ਼ ਦੇ ਵਿੱਚ ਵੀ ਹੈ। ਜਿਨ੍ਹਾਂ ਨੂੰ ਲੱਗਦਾ ਹੈ ਕਿ ਇਸ ਮੁੱਦੇ ਦਾ ਕੋਈ ਹੱਲ ਨਿਕਲਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ, ਉਹ ਹੈ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਜਿਹੜੇ ਪੁਲਿਸ ਤਸ਼ੱਦਦ ਦਾ ਸ਼ਿਕਾਰ ਹੋਏ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਪਰ ਕਈ ਕੇਸਾਂ ਦੇ ਵਿੱਚ ਉਹ ਭਗੌੜੇ ਕਰਾਰ ਦਿੱਤੇ ਗਏ। ਇਹਨਾਂ ਕੇਸਾਂ ਦੇ ਜਿਹੜੀ ਕੇਸ ਦੇ ਆਲੇ ਦੁਆਲੇ ਘੁੰਮ ਰਹੀ ਗੱਲਬਾਤ ਹੈ, ਉਸ ਦੇ ਵਿੱਚ ਦਮਦਮੀ ਟਕਸਾਲ ਦੇ ਜਿਹੜੇ ਮੌਜੂਦਾ ਲੀਡਰਸ਼ਿਪ ਹੈ ਜਾਂ ਫਿਰ ਜਿਹੜੇ ਆਗੂ ਨੇ, ਉਹਨਾਂ ਦੇ ਕੀ ਕੀ ਸਟੈਂਡ ਨੇ ਤੇ ਉਸ ਵੇਲੇ ਕੀ ਰਹੇ ਸਨ, ਇਹ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਇਸ ਦੇ ਬਾਰੇ ਖੁੱਲ੍ਹ ਕੇ ਲਿਖ ਵੀ ਰਹੇ ਨੇ, ਬੋਲ ਵੀ ਰਹੇ ਨੇ ਮਾਲਵਿੰਦਰ ਸਿੰਘ ਮਾਲੀ ਜੀ। ਮਾਲੀ ਸਾਹਿਬ, ਇਸ ਮਸਲੇ ਦੇ ਉੱਤੇ ਆਪਾਂ 2 ਤੋਂ 3 ਵਾਰੀ ਸ਼ਾਇਦ ਆਪਾਂ ਡਿਸਕਸ਼ਨ ਇੱਥੇ ਕਰ ਵੀ ਚੁੱਕੇ ਹਾਂ, ਪਰ ਜਿਹੜੀ ਗੱਲ ਘੁੰਮਦੀ ਹੈ ਕਿ ਦਮਦਮੀ ਟਕਸਾਲ ਹੈ ਜਿਹੜੀ, ਉਸ ਦੇ ਆਗੂਆਂ ਦੀ, ਉਸ ਦੇ ਲੀਡਰਾਂ ਦੀ ਜਿਹੜੀ ਭੂਮਿਕਾ ਉਸ ਵੇਲੇ ਸੀ ਜਾਂ ਅੱਜ ਜਿਹੜੀ ਬਣਦੀ ਹੈ, ਕਿ ਉਹ ਨਿਭਾਈ ਗਈ ਜਾਂ ਨਿਭਾਈ ਜਾ ਰਹੀ ਹੈ?
ਲਾਧੂਕਾ ਸਾਹਿਬ, ਦੇਖੋ ਦੋ ਗੱਲਾਂ ਨੇ। ਇੱਕ ਤਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਅਗਵਾਈ 'ਚ ਉਹਨਾਂ ਦਾ ਧਰਮ ਯੁੱਧ ਮੋਰਚੇ 'ਚ ਰੋਲ ਆ। ਇੱਕ ਆਮ ਤੌਰ ਤੇ ਜੋ ਸਿੱਖੀ ਦਾ ਪ੍ਰਚਾਰ ਪ੍ਰਸਾਰ ਆ, ਉਹਦੇ ਵਿੱਚ ਦਮਦਮੀ ਟਕਸਾਲ ਦਾ ਰੋਲ ਆ। ਇਹ ਵੱਖ-ਵੱਖ ਗੱਲਾਂ ਨੇ। ਸੰਤ ਭਿੰਡਰਾਂ ਵਾਲਿਆਂ ਦਾ ਰੋਲ ਸੀ ਜਿਹੜਾ ਧਰਮ ਯੁੱਧ ਮੋਰਚੇ 'ਚ ਉਹਨਾਂ ਦਾ ਐਲਾਨੀਆ ਸੀ ਵੀ ਬਹੁਤ ਵਾਰ ਅਸੀਂ ਮੋਰਚੇ ਲਾ ਲਾ ਕੇ ਦੇਖ ਲਏ, ਮਰਨ ਵਰਤ ਰੱਖ ਲਏ, ਹਵਨ ਕੁੰਡ ਬਣਾ ਲਏ, ਐਤਕੀ ਮੈਂ ਅਕਾਲੀ ਲੀਡਰਸ਼ਿਪ ਨੂੰ ਭੱਜਣ ਨਹੀਂ ਦੇਣਾ, ਅਨੰਦਪੁਰ ਸਾਹਿਬ ਦੇ ਮਤੇ ਤੋਂ ਘੱਟ ਸਮਝੌਤਾ ਨਹੀਂ ਹੋਣ ਦੇਣਾ। ਇਹ ਲੜਾਈ ਲੜਦੇ ਲੜਦੇ ਕਈ ਹੋਰ ਗੱਲਾਂ ਵਿੱਚ ਆ ਗਈਆਂ, ਨਿਰੰਕਾਰੀਆਂ ਦੇ ਖਿਲਾਫ ਹੁਕਮਨਾਮਾ ਆ ਗਿਆ, ਉਹ 78 ਵਾਲਾ ਹੋਇਆ ਹੋਇਆ ਸੀ, ਤੁਹਾਨੂੰ ਪਤਾ ਉਹ ਸਾਰੀ ਗੱਲ ਦਾ। ਹਥਿਆਰਬੰਦ ਕਾਰਵਾਈਆਂ ਵੀ ਸ਼ੁਰੂ ਹੋ ਗਈਆਂ, ਪੁਲਿਸ ਨੇ ਜ਼ਬਰ ਕੀਤਾ, ਉਹਦਾ ਜਵਾਬ ਵੀ ਦੇਣਾ ਸ਼ੁਰੂ ਹੋ ਗਿਆ। ਚਲੋ 1984 ਚ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਉਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਅਗਵਾਈ ਦੇ ਵਿੱਚ ਜਥੇ ਨੇ ਬੜੀ ਜ਼ਬਰਦਸਤ ਲੜਾਈ ਲੜੀ ਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਉਹਦੇ ਬਾਰੇ ਤੁਹਾਡਾ ਵਖਰੇਵਾਂ ਹੋ ਸਕਦਾ ਵੀ ਐ ਨਹੀਂ ਕਰਨਾ ਚਾਹੀਦਾ ਸੀ, ਐ ਨਹੀਂ ਕਰਨਾ ਚਾਹੀਦਾ ਸੀ, ਪਰ ਉਹਨਾਂ ਨੇ ਗੱਲ ਸਿਰਜ ਦਿੱਤੀ। ਉਸ ਤੋਂ ਬਾਅਦ ਕੀ ਹੋਇਆ, ਟਕਸਾਲ ਦਾ ਬੋਲਬਾਲਾ ਹੋ ਗਿਆ, ਅਕਾਲੀ ਲੀਡਰਸ਼ਿਪ ਬਹੁਤ ਪਿੱਛੇ ਰਹਿ ਗਈ। ਆਮ ਤੌਰ ਤੇ ਅਕਾਲ ਤਖਤ ਦਾ ਜਥੇਦਾਰ ਸਰਬੱਤ ਖਾਲਸਾ ਸੱਦਦਾ। ਉਦੋਂ ਦਮਦਮੀ ਟਕਸਾਲ ਨੇ 26 ਜਨਵਰੀ 86 ਨੂੰ ਸਰਬੱਤ ਖਾਲਸਾ ਸੱਦਿਆ, ਅਕਾਲ ਤਖਤ ਸਾਹਿਬ ਤੇ ਸੱਦਿਆ। ਬੜਾ ਉੱਥੇ ਪ੍ਰੈਸ਼ਰ ਪਿਆ ਉਹਨਾਂ ਤੇ ਵੀ ਹੁਣ ਆਪਾਂ ਲੜਾਈ ਕਿਹੜੀ ਸੇਧ ਚ ਅੱਗੇ ਲੜਨੀ ਆ, ਕਿਉਂਕਿ ਉਦੋਂ ਬਹੁਤ ਬੰਦੇ ਹੈਗੇ ਸੀ ਜਿਹੜੇ ਸੰਤ ਭਿੰਡਰਾਂ ਵਾਲਿਆਂ ਦੇ ਹਮਾਇਤੀ ਸੀ। ਉਹਨਾਂ ਤੇ ਦਬਾਅ ਪਾਇਆ ਵੀ ਤੁਸੀਂ ਖਾਲਿਸਤਾਨ ਦਾ ਮਤਾ ਪਾਸ ਕਰੋ ਇੱਥੇ। ਸੋਹਣ ਸਿੰਘ ਸੀ, ਕਈ ਫੌਜੀ ਜਰਨੈਲ ਸੀ। ਮੋਹਕਮ ਸਿੰਘ ਨੇ ਬੜੀ ਵਿਆਖਿਆ ਚ ਇੰਟਰਵਿਊ ਦਿੱਤੀ ਇਹਦੇ ਬਾਰੇ। ਉਹ ਕਹਿੰਦੇ ਨਹੀਂ ਜੀ, ਜਿਹੜੀ ਸੰਤ ਲੜਾਈ ਲੜ ਰਹੇ ਸੀ ਅਸੀਂ ਉਸੇ ਲੜਾਈ ਨੂੰ ਜਾਰੀ ਰੱਖਣਾ। ਗੁਰਮਤੇ ਪਾਸ ਕੀਤੇ ਗਏ, 5 ਮੈਂਬਰੀ ਕਮੇਟੀ ਬਣਾਈ ਗਈ, ਉਹਦੀ ਜ਼ਿੰਮੇਵਾਰੀ ਸੀ ਗੁਰਮਤਿਆਂ ਨੂੰ ਲਾਗੂ ਕਰਨ ਦੀ ਨਿਗਰਾਨੀ ਕਰਨੀ।
ਭਾਈ ਜਸਬੀਰ ਸਿੰਘ ਰੋਡੇ ਨੂੰ ਅਕਾਲ ਤਖਤ ਦਾ ਜਥੇਦਾਰ ਬਣਾਇਆ, ਕਿਉਂਕਿ ਉਹ ਜੇਲ੍ਹ 'ਚ ਸੀ ਉਦੋਂ, ਸਾਗਰ ਜੇਲ੍ਹ 'ਚ ਸੀ। ਉਹਨਾਂ ਦੀ ਥਾਂ ਗੁਰਦੇਵ ਸਿੰਘ ਕੌਂਕੇ ਨੂੰ ਕਾਰਜਕਾਰੀ ਜਥੇਦਾਰ ਬਣਾਇਆ। ਭਾਈ ਗੁਰਦੇਵ ਸਿੰਘ ਕੌਂਕੇ ਨੇ ਉਹਨਾਂ ਮਤਿਆਂ ਤੇ ਪਹਿਰਾ ਦਿੱਤਾ। ਮਤਲਬ ਉੱਥੇ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਦਰਬਾਰ ਸਾਹਿਬ ਦੇ ਅੰਦਰ ਮਰਿਆਦਾ ਬਹਾਲ ਹੋਵੇ, ਕਿਉਂਕਿ ਉਦੋਂ ਲਗਭਗ ਖਾੜਕੂ ਧਿਰਾਂ ਦਾ ਕਬਜ਼ਾ ਸੀ। ਖਾੜਕੂ ਧਿਰਾਂ ਉਸ ਤਰ੍ਹਾਂ ਨਹੀਂ ਸੀ, ਮਤਲਬ ਗਰਮ ਸੁਰ ਵਾਲਿਆਂ ਦਾ। ਉਹਨਾਂ ਨੇ ਉਹਨਾਂ ਨੂੰ ਵੀ ਸਟ੍ਰੀਮਲਾਈਨ ਕੀਤਾ ਵੀ ਭਾਈ ਕਮਰਿਆਂ 'ਚ ਰਹਿੰਦੇ ਹੋ, ਲੰਗਰ ਗੁਰੂ ਦਾ ਛਕਣਾ, ਅੱਡ ਤੜਕੇ ਨਹੀਂ ਲੱਗਣੇ, ਜੇ ਨਹੀਂ ਲੱਗਣਾ। ਜਾਣੀ ਇੱਕ ਲੜਨ ਵਾਲੇ ਬੰਦੇ ਉਹਨਾਂ ਤੋਂ ਥੋੜੇ ਜਿਹੇ ਨਾ ਖੁਸ਼ ਸੀ। ਫਿਰ ਇੱਕ ਵੱਡਾ ਪ੍ਰੈਸ਼ਰ ਆਇਆ ਵੀ ਖਾਲਿਸਤਾਨ ਦਾ ਐਲਾਨ ਕਰੋ। ਉਹ ਕਹਿੰਦੇ ਮੈਂ ਨਹੀਂ ਕਰਨਾ, ਮੈਂ ਸਰਬੱਤ ਖਾਲਸੇ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਮੈਂ ਉਹਦੇ ਮਤਿਆਂ ਤੇ ਪਹਿਰੇ ਦੇਣਾ, ਮੈਂ ਉਹਨੂੰ ਉਲੰਘਣਾ ਨਹੀਂ।
ਇਹ ਗੱਲਾਂ ਉਦੋਂ ਅੰਦਰ ਖਾਤੇ ਚੱਲ ਰਹੀਆਂ ਸੀ ਕਿ ਜੱਗ ਜ਼ਾਹਰ ਸੀ ਕਿ ਮੈਂ ਨਹੀਂ ਕਰਨਾ ਐਲਾਨ?
ਅੰਦਰ ਖਾਤੇ ਚੱਲ ਰਹੀਆਂ ਸੀ, ਪਤਾ ਲੱਗ ਰਿਹਾ ਸੀ ਜਿੰਨੇ ਨੇੜੇ ਜਾਣਦੇ ਸੀ ਬੰਦੇ ਵੀ ਸੰਘਰਸ਼ ਕਿੱਧਰ ਨੂੰ ਜਾਵੇ, ਕਿਵੇਂ ਜਾਵੇ, ਹਥਿਆਰਬੰਦ ਘੋਲ ਲੜ ਰਹੇ ਆ, ਇਹ ਉਹ ਇਮਕਾ ਤਿਮਕਾ। ਫਿਰ ਜਿਹੜੀ ਪੰਜ ਮੈਂਬਰੀ ਪੰਥਕ ਕਮੇਟੀ ਸੀ, ਮਤਲਬ ਉਹ ਤੇ ਇਹ ਸੋਹਣ ਸਿੰਘ ਹੁਰੀ ਜਾਂ ਜਿਹੜੀਆਂ ਵੀ ਫੋਰਸਾਂ ਚਾਹੁੰਦੀਆਂ ਸੀ, ਉਹ ਤੇ ਦਬਾਅ ਪਾ ਕੇ ਉਹਨਾਂ ਤੋਂ 30 ਅਪ੍ਰੈਲ ਜਾਂ 29 ਅਪ੍ਰੈਲ 1986 ਨੂੰ ਖਾਲਿਸਤਾਨ ਦਾ ਐਲਾਨ ਕਰਾਤਾ। ਜਾਣੀ ਪੰਜ ਮੈਂਬਰੀ ਕਮੇਟੀ ਨੇ ਸਰਬੱਤ ਖਾਲਸੇ ਦੀ ਗੁਰਮਤੇ ਦੀ, ਜਿਹਨੂੰ ਪੰਥਕ ਰਜਾ ਕਹਿੰਦੇ ਆਪਾਂ, ਉਹਦੀ ਉਲੰਘਣਾ ਕਰਕੇ ਉਹ ਹਥਿਆਰਬੰਦ ਘੋਲ ਦਾ ਐਲਾਨ ਕਰਤਾ ਖਾਲਿਸਤਾਨ ਲਈ। ਸਭ ਤੋਂ ਵੱਡਾ ਸਵਾਲ ਤਾਂ ਇੱਥੇ ਹੀ ਉੱਠਦਾ ਸੀ ਕੀ ਸਰਬੱਤ ਖਾਲਸੇ ਦੇ ਮਤਿਆਂ ਨੂੰ ਇਹ ਐਂ ਉਲੰਘਿਆ ਜਾ ਸਕਦਾ, ਉਹਦੀ ਮਾਰਗ ਸਿੰਘ ਨੂੰ ਰੱਦ ਕੀਤਾ ਜਾ ਸਕਦਾ? ਤੇ ਉਹਨਾਂ ਨੇ ਕੀਤਾ। ਇੱਥੇ ਅਸਲ 'ਚ ਜੇ ਤੁਸੀਂ ਸਿੱਖ ਇਤਿਹਾਸ, ਸਿਧਾਂਤ, ਮਰਿਆਦਾ ਦੀ ਗੱਲ ਕਰੋ, ਪਹਿਲਾਂ ਇਹ ਸੀ ਨਾ ਮਿਸਲਾਂ ਸੀ ਜੀ, ਆਪਸ ਦੇ ਵਿੱਚ ਲੜਦੀਆਂ ਸੀ, ਬਹੁਤ ਕੁਝ ਇਲਾਕੇ ਦੀ ਗੱਲ ਹੁੰਦੀ ਸੀ। ਪਰ ਜਦੋਂ ਸਰਬੱਤ ਖਾਲਸੇ 'ਚ ਦੁਸ਼ਮਣ ਦੇ ਖਿਲਾਫ ਲੜਨ ਦਾ ਗੁਰਮਤਾ ਪਾਸ ਹੋ ਜਾਂਦਾ, ਉਹਦੀ ਕੋਈ ਉਲੰਘਣਾ ਨਹੀਂ ਕਰਦੀ ਸੀ। ਇਹਨਾਂ ਨੇ ਜਿਹੜਾ ਸਰਬੱਤ ਖਾਲਸੇ ਵੱਲੋਂ ਪੁਰਅਮਨ ਤੇ ਸ਼ਾਂਤੀਪੂਰਵਕ ਸੰਘਰਸ਼ ਦੀ ਗੱਲ ਸੀ, ਇਹਨਾਂ ਨੇ ਉਹਨੂੰ ਰੱਦ ਕਰਤਾ।
ਔਰ ਕੁਝ ਹੀ ਮਹੀਨਿਆਂ ਵਿੱਚ।
29 ਅਪ੍ਰੈਲ ਨੂੰ ਇਹ ਗੱਲ ਹੋਈ ਆ, 26 ਜਨਵਰੀ ਤੋਂ ਅਪ੍ਰੈਲ ਤੱਕ ਤੁਸੀਂ ਦੇਖ ਲਓ ਕਿੰਨਾ ਕੁ ਮਤਾ, ਮਤਲਬ ਕਿੰਨਾ ਕੁ ਫਰਕ ਆ। ਹਾਂ, ਅਪ੍ਰੈਲ, ਮਈ, ਜੂਨ, ਜੇ ਇਸ ਹਿਸਾਬ ਨਾਲ ਤੁਸੀਂ ਲਾਵੋ, ਅਸਲ ਵੱਡੀ ਗਲਤੀ ਉਹ ਆ। ਹੁਣ ਕੋਈ ਵੀ ਬੰਦਾ ਇਹਦੇ ਬਾਰੇ ਬੋਲਣ ਨੂੰ ਤਿਆਰ ਨਹੀਂ। ਤੁਸੀਂ ਇੱਕ ਪੰਥ ਖਾਲਸੇ ਦੀ ਰਜਾ ਨੂੰ ਲੰਘ ਕੇ ਇੱਕ ਹੋਰ ਲਾਈਨ ਕਰ ਲਈ। ਉਦੋਂ ਬਾਅਦ ਜਿਹੜਾ ਕੇਂਦਰ ਦਰਬਾਰ ਸਾਹਿਬ ਸੀ, ਕਾਲੀ ਗਰਜ ਹੋ ਗਿਆ, ਬਹਾਨਾ ਮਿਲ ਗਿਆ ਉਹਨੂੰ, ਬਰਨਾਲੇ ਨੇ ਕਰਤਾ, ਕੇਂਦਰ ਨੇ ਗਲ 'ਚ ਗੂਠਾ ਦੇ ਕੇ ਕਰਾਇਆ। ਰਬੇਰੋ ਕਹਿੰਦਾ ਸੀ ਉਹ ਤਾਂ ਬੰਦੇ ਨਿਕਲ ਗਏ, ਉਹਨਾਂ ਨੂੰ ਫੜ ਕੇ ਕੀ ਕੀ ਕਰਨਾ ਆਪਾਂ? ਪਰ ਕੇਂਦਰ ਵਾਲੇ ਆਏ, ਜਿਵੇਂ ਟੌਹੜਾ ਸਾਹਿਬ ਨੇ ਵੀ ਦੱਸਿਆ, ਹੋਰਾਂ ਨੇ ਵੀ ਦੱਸਿਆ, ਉਹ ਕਹਿੰਦੇ ਜਾਓ ਕੇਰਾਂ, ਕਿਉਂਕਿ ਸਾਕਾ ਕਾਲੀ ਗਰਜ ਪਹਿਲੇ ਨਾਲ ਫਿਰ ਬਲੂ ਸਟਾਰ ਨੂੰ ਜਿਹੜਾ ਉਹ ਕਹਿੰਦੇ ਨੇ ਫੌਜੀ ਹਮਲਾ, ਉਹ ਵਾਜਬ ਬਣ ਜਾਂਦਾ ਸੀ ਵੀ ਹੁਣ ਤਾਂ ਸਿੱਖ ਮੁੱਖ ਮੰਤਰੀ ਸੀ, ਹੁਣ ਵੀ ਉਹਨੇ ਦਰਬਾਰ ਸਾਹਿਬ ਦੇ ਵਿੱਚ ਪੁਲਿਸ ਭੇਜੀ।
ਇੱਕ ਹਿਸਾਬ ਨਾਲ ਉਹਨਾਂ ਦੀ ਜਿੱਤ ਹੋ ਗਈ ਤੇ ਪੰਥਕ ਰਾਜਾ ਦੀ ਹਾਰ ਹੋ ਗਈ।
ਜਿੱਥੇ ਤੱਕ ਰਹੀ ਗੱਲ ਇਸ ਪਿਛੋਕੜ ਤੇ, ਤਾਂ ਤੁਸੀਂ ਚਾਨਣਾ ਪਾ ਦਿੱਤਾ। ਤੁਸੀਂ ਇੱਕ ਰੀਸੈਂਟਲੀ ਪੋਸਟ ਲਿਖੀ ਹੈ ਜਿਸ ਦੇ ਵਿੱਚ ਦਮਦਮੀ ਟਕਸਾਲ ਦੇ ਕੁਝ ਆਗੂਆਂ ਦਾ ਬੀਜੇਪੀ ਛੜੱਪਾ ਮਾਰ ਕੇ ਜਾਣਾ, ਉਹ ਹਵਾਲਾ ਦਿੱਤਾ, ਜਾਂ ਫਿਰ ਤੁਹਾਨੂੰ ਲੱਗਦਾ ਕਿ ਜਿਹੜੀ ਦਖਲ ਅੰਦਾਜ਼ੀ ਹੈ ਕੇਂਦਰ ਤੋਂ ਬਹਿ ਕੇ ਜਾਂ ਕਿਸੇ ਹੋਰ ਸੰਸਥਾ ਦੀ, ਉਹ ਇਸ ਪਾਸੇ ਹੋਈ ਹੈ? ਇਹਦੇ ਨਾਲ ਜਿਹੜੇ ਹੁਣ ਵਾਲੇ ਲੀਡਰ ਹੈ ਉਹਨਾਂ ਦੇ ਸਟੈਂਡ ਕਾਉਂਕੇ ਬਾਰੇ ਕੀ ਨੇ?
ਸਰਬੱਤ ਖਾਲਸੇ ਤੋਂ ਬਾਅਦ ਜਿਹੜਾ ਦਮਦਮੀ ਟਕਸਾਲ ਦਾ ਰੋਲ ਆ, ਉਹ ਪੂਰਾ ਨਿਖੇਧਾਤਮਕ ਰੋਲ ਆ। ਖਾਲਿਸਤਾਨ ਇਹਨਾਂ ਨੇ ਹੱਥਾ ਬਣਾ ਲਿਆ, ਉਹਦੇ ਆਧਾਰ ਤੇ ਬਾਹਰ ਬੰਦੇ ਭੇਜਣੇ ਸ਼ੁਰੂ ਕਰਤੇ। ਮਾਨ ਨੇ ਚਿੱਠੀਆਂ ਲਿਖਣੀਆਂ ਸ਼ੁਰੂ ਕਰਤੀਆਂ, ਚਿੱਠੀਆਂ ਦਾ ਵਪਾਰ ਹੋ ਗਿਆ, ਬਾਹਰ ਬੰਦੇ ਭੇਜਣ ਦਾ ਵਪਾਰ ਹੋ ਗਿਆ। ਉਦੋਂ ਬਾਅਦ ਟਕਸਾਲ ਦਾ ਰੋਲ ਆ ਜਿਹੜਾ ਲਗਾਤਾਰ ਨਿਖੇਧਾ ਤੇ ਸਰਕਾਰ ਪੱਖੀ ਰੋਲ ਆ। ਭਾਈ ਕਾਉਂਕੇ ਦੀ ਸ਼ਹਾਦਤ ਹੋਈ, ਉਹ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਕੀ ਗੱਲ ਕਿਵੇਂ ਹੋਈ ਸੀ। ਜਦੋਂ ਬਾਦਲ ਸਰਕਾਰ ਬਣੀ, ਪਹਿਲਾਂ ਉਹ ਮੁੱਕਰੀ ਟੋਟਲ ਹਿੰਸਾ ਦੀ ਜਾਂਚ ਕਰਾਉਣ ਤੋਂ, ਪਰ ਬਾਦਲ ਇਸ ਮਾਮਲੇ 'ਚ ਫਸਿਆ ਹੋਇਆ ਸੀ ਕਿਉਂਕਿ ਉਹ ਇਹਦਾ ਗਵਾਹ ਸੀ ਵੀ ਭਾਈ ਕਾਉਂਕੇ ਨੂੰ ਫੜਿਆ ਹੋਇਆ। ਉਹਨੇ ਐਲਾਨ ਵੀ ਕੀਤਾ ਸੀ ਇਹਦੀ ਜਾਂਚ ਕਰਾਵਾਂਗੇ। ਰੋਡੇ ਦੀ ਅੱਜ ਮੈਂ ਇੱਕ ਇੰਟਰਵਿਊ ਸ਼ੇਅਰ ਕੀਤੀ ਆ, ਉਹਦੇ ਵਿੱਚ ਉਹਨੇ ਸੱਚੀਆਂ ਗੱਲਾਂ ਬੋਲੀਆਂ ਨੇ ਵੀ ਐ ਕਮੇਟੀ ਬਣੀ, ਐ ਗਏ ਅਸੀਂ, ਬੈਂਸ ਸਾਹਿਬ ਸੀ। ਉਹਨੇ ਇਹ ਵੀ ਕਿਹਾ ਵੀ ਮੁੜ ਕੇ ਜਦੋਂ ਅਸੀਂ ਮਿਲੇ ਬਾਦਲ ਨੂੰ, ਉਹਨੇ ਬੜੀ ਬੇਰੁਖੀ ਨਾਲ ਸਾਨੂੰ ਹਰਾਕਤ ਨਾਲ ਠੁਕਰਾਇਆ ਵੀ ਛੱਡੋ ਇਹ ਗੱਲਾਂ, ਉਹ ਜ਼ਖਮਾਂ ਨੂੰ ਉਚੇੜ ਕੇ ਕੀ ਨਿਕਲੂ, ਹੋਰ ਗੱਲ ਕਰੋ। ਕਹਿੰਦੇ ਉਦੋਂ ਬਾਅਦ ਅਸੀਂ ਬਾਦਲ ਨੂੰ ਮਿਲੇ ਨਹੀਂ। ਹੁਣ ਗੱਲ ਇਹ ਵੀ ਉਹਦੀ ਚੁੱਪ ਕਰ ਗਏ। ਸਿਮਰਨਜੀਤ ਮਾਨ ਕਹਿੰਦਾ 2010 ਦੇ ਵਿੱਚ ਮੈਂ RTI ਰਾਹੀਂ ਉਹ ਰਿਪੋਰਟ ਕਢਾ ਲਈ ਸੀ ਜਿਹੜੀ ਹੁਣ ਜਾਰੀ ਹੋਈ ਆ। ਜਿਨ੍ਹਾਂ ਨੇ ਜਾਰੀ ਕੀਤੀ ਆ ਸਰਬਜੀਤ ਵੇਰਕਾ, ਉਹ ਕਹਿੰਦੇ ਅਸੀਂ ਉਹਨਾਂ ਤੋਂ ਹੀ ਲਈ ਹੈ, ਇਹ ਨਵੀਂ ਗੱਲ ਤਾਂ ਕੋਈ ਹੈ ਨਹੀਂ। ਉਦੋਂ ਬਾਅਦ ਰੋਡੇ ਨੇ ਭਾਈਵਾਲੀ ਪਾ ਲਈ ਬਾਦਲ ਸਰਕਾਰ ਨਾਲ। ਤੁਸੀਂ ਹੈਰਾਨ ਹੋਵੋਗੇ, ਜੇ ਐਡੀ ਵੱਡੀ ਗੱਲ ਆ ਤੁਸੀਂ ਉਹਦੀ ਨਿਖੇੜਾ ਕਿਉਂ ਨਹੀਂ ਕੀਤਾ?
ਜੀ।
Bhai Gurdeep Singh Bathinda Punjab health system corporation ਦਾ ਵਾਈਸ ਚੇਅਰਮੈਨ ਬਣਾਤਾ। ਜਸਵੀਰ ਸਿੰਘ ਰੋਡੇ ਨੂੰ ਇੱਕ ਵਾਰ ਅਕਾਲੀ ਦਲ ਬਾਦਲ ਨੇ ਧਾਰਮਿਕ ਆਪਣੇ ਵਿੰਗ ਦਾ ਮੁਖੀ ਵੀ ਬਣਾਤਾ ਸੀ। ਚੱਲਿਆ ਨਾ ਚੱਲਿਆ ਅੱਡ ਗੱਲ ਆ। ਦਮਦਮੀ ਟਕਸਾਲ ਦਾ ਜਿਹੜਾ ਮੌਜੂਦਾ ਮੁਖੀ ਆ ਹਰਨਾਮ ਸਿੰਘ ਧੁੰਮਾ, ਉਹਨੇ ਦਰਬਾਰ ਸਾਹਿਬ ਦੇ ਬਾਹਰ ਇਹ ਐਲਾਨ ਕੀਤਾ ਕਿ ਖਾਲਸਾ ਪੰਥ ਨੂੰ ਹਰ ਰੋਜ਼ ਬਾਦਲ ਪਰਿਵਾਰ ਦੀ ਚੜ੍ਹਦੀ ਕਲਾ ਲਈ ਵੀ ਅਰਦਾਸ ਕਰਨੀ ਚਾਹੀਦੀ ਹੈ। ਮੇਰੇ ਕਹਿਣ ਦਾ ਭਾਵ ਇਹ ਆ, ਉਸ ਤੋਂ ਬਾਅਦ ਦਮਦਮੀ ਟਕਸਾਲ ਉਹਦੇ ਨਾਲ ਜੁੜੇ ਹੋਏ ਲੋਕ ਆ, ਉਹ ਸੱਤਾ ਦਾ ਆਨੰਦ ਮਾਣਨ ਲੱਗ ਗਏ, ਬੰਦੇ ਬਾਹਰ ਭੇਜਣ ਲੱਗ ਗਏ, ਬਾਹਰਲੇ ਗੁਰਦੁਆਰਿਆਂ ਤੇ ਕਬਜ਼ਾ ਕਰ ਲਿਆ, ਖਾਲਿਸਤਾਨ ਦੇ ਨਾਅਰੇ ਲੱਗਣ ਲੱਗ ਗਏ। ਤੇ ਜਿਹੜਾ ਪੰਜਾਬ 'ਚ ਮਨੁੱਖੀ ਅਧਿਕਾਰਾਂ ਦਾ ਹਨਨ ਹੋਇਆ ਸੀ, ਜੋ ਖੂਨ ਦੀਆਂ ਨਦੀਆਂ ਵਹਾਈਆਂ ਸੀ, ਉਹ ਤੇ ਚੁੱਪ ਕਰ ਗਏ, ਬੋਲਣ ਹੀ ਹਟ ਗਏ।
ਉਹ ਤੇ ਪਰਦਾ ਪੈ ਗਿਆ,
ਬਾਹਰਲੇ ਮੁਲਕਾਂ ਦੇ ਵਿੱਚ ਸਭ ਤੋਂ ਵੱਡਾ ਸਵਾਲ ਮਨੁੱਖੀ ਅਧਿਕਾਰਾਂ ਦਾ, ਜਿਹਨੂੰ ਬਾਹਰਲੀਆਂ ਸਰਕਾਰਾਂ ਵਜਨ ਵੀ ਦਿੰਦੀਆਂ। ਇਹ ਜਿਹੜਾ ਸਿੱਖ ਕਾਕਸ ਆ, ਪ੍ਰਿਤਪਾਲ ਵਾਲਾ, ਜਸਜੀਤ ਚੇਲਾ, ਹਰਪ੍ਰੀਤ ਸੰਧੂ, ਇਹਨਾਂ ਨੇ ਖਾਲਿਸਤਾਨ ਦਾ ਨਾਅਰਾ ਬੁਲੰਦ ਕਰਤਾ, ਗੁਰਦੁਆਰਿਆਂ ਤੇ ਕਬਜ਼ਾ ਕਰ ਲਿਆ ਕਿਉਂਕਿ ਕੋਈ ਬੋਲਦਾ ਨਹੀਂ ਸੀ, ਸਾਰੇ ਸਾਹਮਣੇ। ਉਸ ਤੋਂ ਬਾਅਦ ਹੋਇਆ ਇਹ ਕਿ ਜਿਹੜੀ ਸਿੱਖ ਸੰਘਰਸ਼ ਦਾ ਵਰਤਾਂਤ ਬੁਰੀ ਤਰ੍ਹਾਂ ਖਿੰਡ ਗਿਆ।
ਉਸ ਤੋਂ ਬਾਅਦ ਭਾਈ ਮੋਹਕਮ ਸਿੰਘ ਨੇ ਇੱਕ ਵਿਆਖਿਆ ਕੀਤੀ ਆ, ਬਿਲਕੁਲ ਸਹੀ ਵਿਆਖਿਆ ਕੀਤੀ ਆ। ਕਹਿੰਦਾ ਉਹ ਪੰਥ ਕਮੇਟੀ ਜਿਹੜੀ ਇੱਥੇ ਸਰਦਾਰ ਬਣੀ ਹੋਈ ਸੀ, ਜਦੋਂ ਕੇਂਦਰ ਖਿੰਡ ਗਿਆ ਮੁੜ ਕੇ ਕਮਾਦਾਂ 'ਚ ਵੜ ਗਈ ਤੇ ਉਸ ਪੰਥ ਕਮੇਟੀ ਦੀ ਕਦੇ ਮੁੜ ਕੇ ਮੀਟਿੰਗ ਨਹੀਂ ਹੋਈ। ਫਿਰ ਕਿੰਨੀਆਂ ਪੰਥ ਕਮੇਟੀਆਂ, ਕਿੰਨੀਆਂ ਫੋਰਸਾਂ, ਇੱਕੋ ਸਾਰਾ ਵਰਤਾਰਾ ਹੋਇਆ।
ਕੀ ਇਹੀ ਗੱਲ ਹੈ, ਇਹੀ ਵਜ੍ਹਾ ਹੈ ਕਿ ਸਮੇਂ ਦੀ ਜਿਹੜੀ ਲੀਡਰਸ਼ਿਪ ਸੀ ਉਹਨੇ, ਚਾਹੇ ਉਹ ਦਮਦਮੀ ਟਕਸਾਲ ਨਾਲ ਜੁੜੀ ਸੀ, ਚਾਹੇ ਸ਼੍ਰੋਮਣੀ ਅਕਾਲੀ ਦਲ ਨਾਲ ਜਾਂ ਕਿਸੇ ਹੋਰ ਸੰਸਥਾ ਦੇ ਨਾਲ, ਉਹਨਾਂ ਨੇ ਖਲਾਅ ਇੰਨਾ ਪੈਦਾ ਕਰ ਦਿੱਤਾ ਕਿ ਕੇਂਦਰ ਵਾਲਾ ਦਖਲ, ਚਾਹੇ ਕਾਂਗਰਸ ਸੈਂਟਰ 'ਚ ਰਹੀ ਹੋਵੇ ਜਾਂ ਅੱਜ ਬੀਜੇਪੀ, ਉਹਨਾਂ ਨੇ ਜ਼ਿਆਦਾ ਹੀ ਐਂਟਰੀ ਕਰ ਲਈ।
ਦੋ ਗੱਲਾਂ ਕਰਤੀਆਂ ਉਹਨਾਂ ਨੇ। ਇੱਕ ਤਾਂ ਖਾਲਿਸਤਾਨ ਦਾ ਨਾਅਰਾ ਲਾਤਾ, ਆਨੰਦਪੁਰ ਦੇ ਮਤੇ ਦਾ ਵਰਤਾਂਤ ਛੱਡਤਾ, ਅੰਮ੍ਰਿਤਸਰ ਐਲਾਨਨਾਮੇ ਦਾ ਵਰਤਾਂਤ ਛੱਡਤਾ। ਦੂਜੀ ਧਿਰ ਸਰਕਾਰਾਂ ਬਣਾਉਣ ਚ ਲੱਗੀ, ਚਲਾਉਣ ਚ ਲੱਗੀ ਬਾਦਲ ਵਾਲੇ। ਜਿਹੜਾ ਉਹ ਉਹਦੇ ਖਿਲਾਫ ਬੋਲਦਾ ਉਹਨੂੰ ਇਹ ਕਹਿੰਦੇ ਕਾਂਗਰਸ ਦਾ ਏਜੰਟ ਆ। ਜਿਹੜਾ ਖਾਲਿਸਤਾਨ ਦੇ ਬਾਰੇ ਕੋਈ ਗੱਲ ਕਰਦਾ ਉਹਨੂੰ ਵੀ ਇਹੀ ਕਹਿੰਦੇ ਸੀ ਵੀ ਇਹ ਭਾਰਤੀ ਸਰਕਾਰ ਦਾ ਏਜੰਟ ਆ। ਜਾਣੀ ਸਿੱਖ ਵਰਤਾਂਤ, ਪੰਥਕ ਵਰਤਾਂਤ ਖੰਡਾਤ ਆ ਬੁਰੀ ਤਰ੍ਹਾਂ ਪਿਛਲੇ ਇੰਨੇ 35-40 ਸਾਲਾਂ 'ਚ, ਜਿਹੜਾ ਅੱਜ ਤੱਕ ਨਹੀਂ ਬਣਿਆ। ਹੁਣ ਤੁਸੀਂ ਇਹ ਦੇਖ ਲਓ ਖਾਲਿਸਤਾਨੀਆਂ ਦਾ ਕੀ ਹਾਲ ਆ, ਹੁਣ ਤੁਸੀਂ ਦੂਜਾ ਦੇਖ ਲਓ ਬਾਦਲ ਕਿਆਂ ਦਾ ਕੀ ਹਾਲ ਆ। ਇਹਨਾਂ ਨੇ ਪੂਰੀ ਤਰ੍ਹਾਂ ਉਹ ਸਿਆਸਤ ਕੀਤੀ ਜਿਹਦੇ ਵਿੱਚ ਪੰਜਾਬ ਦੇ ਕਿਤੇ ਪੈਰੇ ਨਹੀਂ ਲੱਗ ਸਕਦੇ ਸੀ। ਬਾਦਲ ਨੇ ਸਾਰਾ ਕੁਝ ਛੱਡ ਕੇ ਫਿਰਕੂ ਸ਼ਾਂਤੀ ਤੇ ਅਮਨ ਭਾਈਚਾਰਾ, ਫਿਰਕੂ ਸ਼ਾਂਤੀ ਅਮਨ ਭਾਈਚਾਰਾ ਹਿੰਦੂ ਸਿੱਖਾਂ 'ਚ ਪੰਜਾਬ 'ਚ ਕਦੇ ਸਮੱਸਿਆ ਨਹੀਂ ਰਹੀ, ਉਹਨਾਂ ਵੇਲਿਆਂ ਵੀ ਨਹੀਂ ਰਹੀ।
ਤੇ ਉਹਨਾਂ ਨੂੰ ਇਹ ਏਜੰਡਾ ਕਿਉਂ ਅਪਣਾਉਣਾ ਪਿਆ ਫਿਰ?
ਪੰਥ ਤੇ ਪੰਜਾਬ ਦੇ ਹਿੱਤਾਂ ਨੂੰ ਪਿੱਠ ਦੇਣ ਲਈ। ਕਿਉਂਕਿ ਮੈਂ ਪਹਿਲਾਂ ਵੀ ਇਹ ਗੱਲ ਕੀਤੀ ਸੀ, ਕਾਉਂਕੇ ਦੀ ਰਿਪੋਰਟ ਤੇ ਉਹਨੇ ਕਿਉਂ ਨਹੀਂ ਗੱਲ ਕੀਤੀ? ਕਿਉਂਕਿ ਉਦੋਂ ਪਹਿਲਾਂ ਉਹ ਜਿਹੜੇ ਹਜ਼ਾਰਾਂ ਝੂਠੇ ਮੁਕਾਬਲੇ ਸੀ ਉਹਨਾਂ ਦੀ ਜਾਂਚ ਕਰਾਉਣ ਤੋਂ ਮੁੱਕਰ ਗਿਆ ਸੀ। ਛੱਡੋ ਜੀ, ਆਪਾਂ ਗੱਲ ਕੀ ਕਰਨੀ ਆ, ਚੋਣ ਮੈਨੀਫੈਸਟੋ 'ਚ ਕੀਤੇ ਹੋਏ ਵਾਅਦਿਆਂ ਤੋਂ ਮੁੱਕਰ ਗਿਆ ਸੀ। ਜੇ ਹੁਣ ਕਾਉਂਕੇ ਦੀ ਰਿਪੋਰਟ ਤੇ ਅੱਗੇ ਤੁਰਦਾ, ਹੁਣ ਇਹ ਝੂਠ ਬੋਲ ਰਹੇ ਨੇ ਕਿੰਨਾ। ਇਹ ਕਹਿੰਦੇ ਨੇ ਰਿਪੋਰਟ ਇਹ ਗਲਤ ਆ। ਮੈਂ ਪਹਿਲਾਂ ਵੀ ਤੁਹਾਡੇ ਕੋਲ ਕਿਹਾ ਸੀ, ਮਤਲਬ ਕਹਿੰਦੇ ਆ ਨਰ ਚਾਹਤ ਕੁਛ ਔਰ, ਔਰੋਂ ਕੋ ਔਰੇ ਭਈ, ਚਿੱਤ ਰਹਿਓ ਚਿੱਤ ਬਿੱਤ ਰਹਿਓ ਠਗੌਰ, ਨਾਨਕ ਫਾਸੀ ਗਲ ਪੜੀ। ਹੁਣ ਕਾਉਂਕੇ ਦੀ ਰਿਪੋਰਟ ਸਾਹਮਣੇ ਆ ਗਈ ਸੀ, ਅਕਾਲ ਤਖਤ ਦੇ ਜਥੇਦਾਰ ਨੂੰ ਚਾਹੀਦਾ ਸੀ, ਜਿਹੜਾ ਜੋ ਉਹਦੇ ਵਿੱਚ ਜਸਵੀਰ ਸਿੰਘ ਰੋਡੇ ਨੇ ਵੀ ਕਿਹਾ, ਜਿਹੜੀ ਮੈਂ ਵੀਡੀਓ ਸਾਂਝੀ ਕੀਤੀ ਆ, ਵੀ ਅਸੀਂ ਪੰਜਾਬ ਸਰਕਾਰ ਨੂੰ ਹੁਕਮ ਦਿੰਨੇ ਆ ਜਾਂ ਉਹਨੂੰ ਕਹਿੰਦੇ ਆ ਵੀ ਇਸ ਰਿਪੋਰਟ ਤੇ ਕਾਰਵਾਈ ਸ਼ੁਰੂ ਕਰੇ। ਇਹ ਹੁਣ ਰੋਡੇ ਵੀ ਇਹੀ ਕਹਿੰਦਾ। ਤੇ ਦੂਜਾ ਇਹਨਾਂ ਨੂੰ ਕਰਦਾ ਤਲਬ ਵੀ ਤੁਸੀਂ ਤਿੰਨ ਸਰਕਾਰਾਂ ਹੰਢਾ ਲਈਆਂ, ਤੁਸੀਂ ਕਿਉਂ ਨਹੀਂ ਕੀਤਾ? ਇਹ ਚੱਲ ਜਾਣੇ ਅਣਜਾਣੇ ਭੁੱਲ ਹੋਈ ਆ, ਇਹ ਤਾਂ ਜਾਣੇ ਅਣਜਾਣੇ ਹੋਈ ਨਹੀਂ ਨਾ। ਇਹ ਉੱਥੇ ਮਾਫੀ ਮੰਗਦੇ ਜਾਂ ਕਹਿੰਦੇ ਇਹ ਵੀ ਸਾਡੀ ਭੁੱਲ ਸੀ।
ਹੁਣ ਇਹ ਕੀ ਹੋ ਗਿਆ, ਅਕਾਲ ਤਖਤ ਦੇ ਜਥੇਦਾਰ ਦੇ ਹੁਕਮ ਨੂੰ ਇਹ ਝੱਗਾ ਚੱਕਣਾ ਸ਼ੁਰੂ ਕਰਤਾ ਇਹਨਾਂ ਨੇ।
ਪਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਦੋਂ ਕਾਉਂਕੇ ਦੇ ਵਿਹੜੇ ਕੱਲ ਗਏ ਆ, ਉੱਥੇ ਉਹਨਾਂ ਦੇ ਪਰਿਵਾਰ ਨੂੰ ਮਿਲੇ ਤੇ ਬੀਬਾ ਜੀ ਨੂੰ ਵੀ ਮਿਲੇ, ਉਹਨਾਂ ਦੇ ਪੁੱਤਰਾਂ ਨੂੰ ਮਿਲੇ ਜਥੇਦਾਰ ਕਾਉਂਕੇ ਸਾਹਿਬ ਦੇ, ਤਾਂ ਉੱਥੇ ਇੱਕ ਗੱਲ ਇਹ ਮੈਂ ਪੜ੍ਹ ਰਿਹਾ ਸੀ ਕਿਤੇ, ਮੈਂ ਨਾਮ ਭੁੱਲ ਗਿਆ ਕਿਹਨਾਂ ਨੇ ਲਿਖਿਆ ਹੋਇਆ ਸੀ, ਕਹਿੰਦੇ ਇੱਥੇ ਨਾ ਅੱਜ ਕੱਲ੍ਹ ਲੋਕ ਝੋਲਾ ਪਾਊ ਬਹੁਤ ਨੇ ਜਿਹੜੇ ਇਹ ਗੱਲ ਕਰ ਰਹੇ ਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਹੀ ਵੱਡਾ ਫੇਲੀਅਰ ਰਿਹਾ। ਕਹਿੰਦੇ ਉੱਥੇ ਤਾਂ ਉਹਨਾਂ ਨੇ ਖੁਦ ਕਿਹਾ ਕਿ ਅਸੀਂ ਤੇ ਅਕਾਲੀ ਆ, ਸਾਡੇ ਨਾਲ ਜਿਹੜਾ ਤਸ਼ੱਦਦ ਹੋਇਆ, ਸਰੋਪਾ ਵੀ ਇੱਕ ਦੂਜੇ ਨੂੰ ਪਾਇਆ ਗਿਆ।
ਬਿਲਕੁਲ ਅਕਾਲੀ ਆ ਜੀ ਉਹ, ਇਹਦੇ ਵਿੱਚ ਕੀ ਗਲਤ ਆ? ਪਹਿਲੀ ਗੱਲ, ਜ਼ੁਲਮ ਕੀਤਾ ਕਾਂਗਰਸ ਨੇ, ਇਹਦੇ ਵਿੱਚ ਕਿਸੇ ਨੂੰ ਸ਼ੱਕ ਆ? ਤੁਹਾਨੂੰ ਸੱਤਾ ਸੌਂਪੀ ਸੀ ਜ਼ੁਲਮ ਦਾ ਇਨਸਾਫ ਦੇਣ ਲਈ, ਤੁਹਾਡੇ ਨਾਲ ਰੌਲਾ ਇਹ ਆ ਵੀ ਤੁਸੀਂ ਉਹ ਜ਼ੁਲਮ ਦਾ ਇਨਸਾਫ ਦਿੱਤਾ ਕਿ ਨਹੀਂ ਦਿੱਤਾ। ਤੁਸੀਂ ਅਕਾਲ ਤਖਤ ਦੇ ਜਥੇਦਾਰ ਵੱਲੋਂ ਰਿਪੋਰਟ ਤੇ ਕਾਰਵਾਈ ਕਰਨ, ਉਹ ਰਿਪੋਰਟ ਨੂੰ ਨਿਖਿੱਧ ਸਾਬਤ ਕਰਨ ਲੱਗ ਗਏ। ਜਿਹੜਾ ਸੁਖਬੀਰ ਦਾ ਗੈਂਗ ਆ ਸਾਰਾ, ਮਹੇਸ਼ਿੰਦਰ ਗਰੇਵਾਲ, ਬਲਟੋਹਾ, ਬੰਟੀ ਰਮਾਣਾ, ਚੰਦੂ ਮਾਜਰਾ, ਇਹ ਕੀ ਕਰ ਰਹੇ ਨੇ? ਇਹ ਕਹਿ ਰਹੇ ਨੇ ਵੀ ਉਹ ਰਿਪੋਰਟ ਗਲਤ ਆ, ਉਹ 'ਚ ਹੈ ਹੀ ਕੁਛ ਨਹੀਂ, ਝੂਠ ਤੇ ਕੁਫਰ ਤੋਲ ਰਹੇ ਨੇ ਸਿਰਫ ਆਪਦੇ ਰੋਲ ਨੂੰ ਨਿਭਾਉਣ ਲਈ। ਫਿਰ ਗਲਤੀ ਕਿਹੜੀ ਮੰਨੀ ਹੈ ਜੀ ਤੁਸੀਂ? ਸੋ ਇਸ ਕਰਕੇ ਇੱਥੇ ਆ ਕੇ ਇਹ ਕੋਈ ਪਹਿਲੀ ਵਾਰ ਨਹੀਂ ਇਹਨਾਂ ਨੇ ਕੀਤਾ। 1999 ਚ ਅਕਾਲ ਤਖਤ ਦੇ ਜਥੇਦਾਰ ਨੇ ਹੁਕਮ ਜਾਰੀ ਕੀਤਾ ਸੀ ਭਾਈ ਰਣਜੀਤ ਸਿੰਘ ਨੇ ਵੀ ਖਾਲਸਾ ਪੰਥ ਦਾ 300 ਸਾਲਾ ਸਾਜਨਾ ਦਿਵਸ ਮਿਲ ਕੇ ਮਨਾਓ, ਤੇ ਇਹਨਾਂ ਨੇ ਜਥੇਦਾਰੇ ਲਾਤਾ, ਹੁਕਮਨਾਮੇ ਦੀ ਉਲੰਘਣਾ ਕੀਤੀ। ਟੌਹੜਾ ਸਾਹਿਬ ਨੇ ਅਸਤੀਫਾ ਦਿੱਤਾ ਸੀ, ਅਸਤੀਫਾ ਨਹੀਂ ਮਨਜ਼ੂਰ ਕੀਤਾ, ਜਨਰਲ ਹਾਊਸ 'ਚ ਉਹਨਾਂ ਨੂੰ ਲਾਹਿਆ ਵੀ ਅਸੀਂ ਟੌਹੜੇ ਨੂੰ ਕੱਢ ਰਹੇ ਹਾਂ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨਗੀ ਤੋਂ ਲਾਹ ਰਹੇ ਹਾਂ। ਕੀਤੇ ਤਾਂ ਇਹਨਾਂ ਨੇ ਕੰਡੇ ਤਾਂ ਆਪ ਬੀਜੇ ਹੋਏ ਨੇ ਸਾਰੇ। ਹੁਣ ਇਹ ਕਹਿੰਦੇ ਨੇ ਅਕਾਲ ਤਖਤ ਦੇ ਜਥੇਦਾਰ ਦਾ ਹੁਕਮ ਮੰਨੋ। ਆਹ ਹੁਕਮ ਇਹਨਾਂ ਦੇ ਪੁੱਠਾ ਚੱਲ ਗਿਆ, ਇਹਨਾਂ ਨੇ ਝੱਗਾ ਚੱਕਤਾ ਹੁਕਮ ਨੂੰ, ਉਲਟ ਮੁਹਿੰਮ ਸ਼ੁਰੂ ਕਰ ਲਈ। ਕੀ ਜਵਾਬ ਹੈ ਜੀ ਇਹਦਾ, ਮੈਨੂੰ ਇਹ ਦੱਸੋ। ਪਹਿਲਾਂ ਵੀ ਇਹਨਾਂ ਨੇ ਇਹ ਕੀਤਾ। ਮਨਪ੍ਰੀਤ ਬਾਦਲ ਨੇ ਵਿਧਾਨ ਸਭਾ 'ਚ ਕਿਹਾ ਸੀ, ਰਿਕਾਰਡ 'ਚ ਆ, ਕਹਿੰਦਾ ਜਦੋਂ ਮੈਂ 1978 ਦਾ ਰਿਕਾਰਡ ਕਢਾ ਕੇ ਸਾਹਮਣੇ ਲਿਆਂਦਾ, ਜਿੱਥੋਂ ਆਪਾਂ ਕਹਿੰਦੇ 78 ਦੀ ਵਿਸਾਖੀ ਤੋਂ ਨਿਰੰਕਾਰੀਆਂ ਨਾਲ ਚੱਕਰ ਸ਼ੁਰੂ ਹੋਇਆ, ਚੱਲਦਾ ਚੱਲਦਾ ਕਿੱਥੇ ਪਹੁੰਚ ਗਿਆ। ਕਹਿੰਦਾ ਪੰਜਾਬ ਇੰਟੈਲੀਜੈਂਸ ਨੇ, ਪੰਜਾਬ ਪੁਲਿਸ ਨੇ, ਸੁਰੱਖਿਆ ਏਜੰਸੀਆਂ ਨੇ ਬਾਦਲ ਸਾਹਿਬ ਨੂੰ ਕਿਹਾ ਨਿਰੰਕਾਰੀਆਂ ਨੂੰ ਅੰਮ੍ਰਿਤਸਰ ਸਮਾਗਮ ਕਰਨ ਦੀ ਆਗਿਆ ਨਾ ਦਿਓ, ਵੱਡਾ ਪੰਗਾ ਪੈ ਜੂ, ਤਣਾਅ ਹੋ ਜੂ। ਬਾਦਲ ਨੇ ਸਾਰੀਆਂ ਉਹ ਰੱਦ ਕਰਕੇ ਆਗਿਆ ਦਿੱਤੀ। ਫੇਰ ਪੱਤਰਕਾਰ ਇਹ ਲਿਖਦੇ ਨੇ ਵੀ ਜਦੋਂ ਇਹ ਭਾਣਾ ਵਾਪਰ ਗਿਆ, ਉਹਨੂੰ ਮੁਖੀ ਨੂੰ ਬਾਹਰ ਭੇਜਿਆ ਸਰਕਾਰੀ ਸੁਰੱਖਿਆ ਹੇਠ, ਜਦੋਂ ਉਹਨੂੰ ਬਰੀ ਕਰਤਾ ਉਹਦੇ ਖਿਲਾਫ ਅਪੀਲ ਨਹੀਂ ਕੀਤੀ। ਹੁਣ ਤੁਸੀਂ ਕੰਡੇ ਆਪ ਬੀਜਦੇ ਹੋ, ਚੁਣਨੇ ਸਿੱਖਾਂ ਨੂੰ ਪੈਂਦੇ ਆ। ਦੂਜੀ ਗੱਲ ਫੇਰ
ਇਹ ਪੰਥਕ ਪਾਰਟੀ ਡੇਰਿਆਂ ਨਾਲ ਇੰਨਾ ਪ੍ਰੇਮ ਕਿਵੇਂ ਕਰਨ ਲੱਗ ਗਈ ਸੀ?
ਨਹੀਂ, ਅਸਲ 'ਚ ਪੰਥਕ ਪਾਰਟੀ ਰਹੀ ਉਹ ਨਹੀਂ। ਜਦੋਂ ਤੁਸੀਂ ਰਹਿਤ ਮਰਿਆਦਾ ਦੀ ਗੱਲ ਛੱਡ ਦੋ, ਜਦੋਂ ਤੁਸੀਂ ਖਾਲਸਾ ਪੰਥ ਦੇ ਜੋ ਵੀ ਸਮੱਸਿਆਵਾਂ ਨੇ ਪੰਜਾਬ ਦੀਆਂ ਉਹਨਾਂ ਦੀ ਗੱਲ ਛੱਡ ਦੋ, ਜਦੋਂ ਤੁਸੀਂ ਉਸ ਰਾਹ ਪੈ ਜਾਓ ਜਿਹਨੂੰ ਬਾਬੇ ਨਾਨਕ ਨੇ ਕਿਹਾ, ਪਾਪਾਂ ਬਾਝੋਂ ਹੋਵੇ ਨਹੀਂ, ਮੋਇਆਂ ਸਾਥ ਨਾ ਜਾਏ। ਤੇ ਦੇਖ ਲਓ ਇੰਨੇ ਸਾਲਾਂ 'ਚ ਬਾਦਲ ਕੇ ਕਿੱਥੇ ਪਹੁੰਚ ਗਏ, ਇਹਨਾਂ ਦੇ ਹਮਾਇਤੀ ਕਿੱਥੇ ਪਹੁੰਚ ਗਏ।
ਜਿਹੜੀਆਂ ਗੱਲਾਂ ਆਪਾਂ ਅੱਜ ਕੱਲ੍ਹ ਕਰ ਰਹੇ ਆ ਨਾ, ਜਾਂ ਹੋਰ ਵੀ ਬੜੇ ਪੱਤਰਕਾਰ ਕਰ ਰਹੇ ਹੋਣਗੇ ਅਜਿਹੇ ਮੁੱਦਿਆਂ ਦੇ ਉੱਤੇ ਚਰਚਾ, ਉੱਥੇ ਇੱਕ ਗੱਲ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ ਹੋਰ ਬੜੀ ਰੜਕ ਰਹੀ ਆ, ਖੜਕ ਰਹੀ ਆ। ਉਹ ਇੱਥੋਂ ਤੱਕ ਕਹਿ ਰਹੇ ਆ ਕਿ ਜਿਹੜੀ ਇਹ ਚਰਚਾ ਛੇੜੀ ਜਾਂਦੀ ਹੈ ਨਾ ਸ਼੍ਰੋਮਣੀ ਅਕਾਲੀ ਦਲ ਨੂੰ ਡੈਂਟ ਪਾਉਣ ਲਈ, ਇਹਦੇ ਨਾਲ ਤਾਂ ਸਿੱਧਾ ਸਿੱਧਾ ਸੱਤਾ ਧਿਰ ਨੂੰ ਫਾਇਦਾ ਹੋ ਰਿਹਾ, aam aadmi party ਤੇ ਕੋਈ ਸਵਾਲ ਹੀ ਨਹੀਂ ਹੋ ਰਹੇ।
ਸਕਾਈ ਲਾਰਕ ਸ਼ਾਇਦ ਕਿਹੜੇ ਹੋਟਲ ਦੇ ਵਿੱਚ, ਉੱਥੇ ਬਾਕੀ ਬੰਦੇ ਵੀ ਆ ਗਏ, ਉਹਨਾਂ ਨੇ ਕਿਹਾ ਮਤਾ ਪਾਓ, ਤੁਸੀਂ ਇਸ਼ੂ ਲਓ, ਤੁਹਾਡੇ ਵਿੰਗ ਦਾ ਜਨਰਲ ਸਕੱਤਰ, ਇਹ ਸਾਡੇ ਤਖਤ ਦਾ ਕਾਰਜਕਾਰੀ ਜਥੇਦਾਰ, ਉਹ ਵਿੰਗ ਦਾ ਜਨਰਲ ਸਕੱਤਰ, ਮਤਾ ਨਹੀਂ ਪਾਇਆ ਅਕਾਲੀ ਦਲ ਨੇ। ਇਹ ਤਾਂ ਟੌਹੜਾ ਸਾਹਿਬ ਨੇ ਟੈਲੀਗ੍ਰਾਮ ਕੀਤੀ ਸੁਪਰੀਮ ਕੋਰਟ ਨੂੰ, ਕੁਦਰਤੀ ਜਸਟਿਸ ਕੁਲਦੀਪ ਸਿੰਘ ਸੀ, ਉਹਨੇ ਰਿਟ ਪ੍ਰਵਾਨ ਕਰ ਲਈ, ਤਾਂ ਜਿੰਨੀ ਕੁ ਸੀਬੀਆਈ ਨੇ ਜਾਂਚ ਹੋਈ ਉਹਦੀ ਪੁਸ਼ਟੀ ਹੋਈ ਹੈ ਤਾਂ ਹੋਈ ਹੈ। ਸੋ ਇਸ ਕਰਕੇ ਬਾਈ ਜੀ ਇਹਨਾਂ ਨੇ ਜ਼ਾਲਮਾਂ ਨਾਲ, ਮਤਲਬ ਜਿਹੜੀ ਸ਼ਹਾਦਤ ਆ ਕਾਉਂਕੇ ਸਾਹਿਬ ਦੀ, ਉਹਦੇ ਨਾਲ ਇੰਨਾ ਧਰੋਹ ਕੀਤਾ ਤੇ ਜਿਹੜੇ ਜ਼ਾਲਮ ਸੀ ਉਹਨਾਂ ਨਾਲ ਇੰਨਾ ਮੋਹ ਕੀਤਾ ਕਿ ਇਹਨਾਂ ਨੂੰ ਇਹ ਸਕਿੱਪ ਨਹੀਂ ਕਰ ਸਕਦੇ। ਇਹਨਾਂ ਨੂੰ ਕਚਹਿਰੀ 'ਚ ਸਜ਼ਾ ਲੋਕ ਕੀ ਕਰ ਸਕਦੇ ਆ? ਲੋਕ ਸਜ਼ਾ ਦੇ ਹੀ ਜਾਂਦੇ ਨੇ ਇਹਨਾਂ ਨੂੰ, ਪਰ ਇੱਕ ਗੱਲ ਤਾਂ ਸਾਹਮਣੇ ਆਵੇ ਵੀ ਕੀ ਕੀ ਭਾਣਾ ਵਾਪਰਿਆ, ਕੀ ਹੋਇਆ। ਮੈਂ ਤਾਂ ਰੋਡੇ ਸਾਹਿਬ ਨੇ ਵੀ ਅੱਜ ਕਿਹਾ ਕਿ ਬਾਦਲ ਖੁਦ ਗਵਾਹ ਵੀ ਪੁਲਿਸ ਨੇ ਚੱਕਿਆ ਉਹ, ਮੈਂ ਵੀ ਕਿਹਾ ਗਵਾਹ, ਮੈਨੂੰ ਕਿਸੇ ਬਹੁਤ ਭਰੋਸੇਯੋਗ ਬੰਦੇ ਨੇ ਦੱਸਿਆ, ਕਹਿੰਦੇ ਬੀਪੀ ਤਿਵਾੜੀ ਨੇ ਬਾਦਲ ਸਾਹਿਬ ਨੂੰ ਚਿੱਠੀ ਲਿਖੀ ਸੀ ਵੀ ਮੈਂ ਤੁਹਾਡੀ ਗਵਾਹੀ ਰਿਕਾਰਡ ਕਰਨਾ ਚਾਹੁੰਦਾ, ਤੇ ਬਾਦਲ ਸਾਹਿਬ ਨੇ ਮਨਾ ਕਰਤਾ ਸੀ। ਸੋ ਇਹ ਜਿਹੜੀਆਂ ਹੱਥਾਂ ਨਾਲ ਦਿੱਤੀਆਂ ਕਹਿੰਦੇ ਦੰਦਾਂ ਨਾਲ ਖੁੱਲਣੀਆਂ ਪੈਂਦੀਆਂ, ਇਹਨਾਂ ਤੋਂ ਦੰਦਾਂ ਨਾਲ ਵੀ ਨਹੀਂ ਖੁੱਲ ਰਹੀਆਂ। ਸੋ ਟਕਸਾਲ ਦਾ ਰੋਲ, ਰੋਡੇ ਸਾਹਿਬ ਦਾ ਰੋਲ ਕੋਈ ਬਾਹਲਾ ਚੰਗਾ ਨਹੀਂ ਰਿਹਾ ਮੁੜ ਕੇ ਮੁਕਾਬਲਿਆਂ ਦੀ ਜਾਂਚ ਲਈ ਜਾਂ ਜੋ ਬਾਦਲ ਨੇ ਜ਼ੁਲਮ ਕੀਤਾ ਸੀ ਉਹਦੀ ਜਾਂਚ ਲਈ। ਹੁਣ ਇਹ ਕਹਿੰਦੇ ਇਹਦਾ ਆਹ ਵਾਪਸ ਲਓ, ਆਹ ਵਾਪਸ ਲਓ, ਵਾਪਸ ਲਓ। ਜਦੋਂ ਦਿੱਤਾ ਉਦੋਂ ਕਿੱਥੇ ਸੀ? ਜੇ ਸਿਮਰਨਜੀਤ ਸਿੰਘ ਮਾਨ ਇਹ ਕਹਿੰਦਾ 10 ਦੇ ਵਿੱਚ ਮੈਂ ਇਹ ਰਿਪੋਰਟ ਲੈ ਲਈ ਸੀ, ਮੈਂ ਵੰਡੀ ਵੀ ਸੀ ਇਹ ਰਿਪੋਰਟ, ਕਿਉਂਕਿ ਅਕਾਲੀ ਸਰਕਾਰ ਸੀ ਉਦੋਂ, ਤੇ ਇਹਨਾਂ ਨੇ ਹਾਈ ਕੋਰਟ 'ਚ ਵੀ ਕੋਈ ਲੱਲਾ ਭੱਬਾ ਜਿਹਾ ਕੀਤਾ ਸੀ ਇਸ ਕੇਸ ਦਾ, ਕਿਉਂ ਚੁੱਪ ਰਹੇ ਜੀ? ਕਿਉਂਕਿ ਉਦੋਂ ਅਕਾਲੀ ਦਲ ਦਾ ਦਬਦਬਾ ਸੀ, ਸਹੂਲਤ ਲੈਣ ਦੀ ਗੱਲ ਸੀ। ਆਹੀ ਜਿਹੜੀ ਤੁਸੀਂ ਗੱਲ ਕਰਦੇ ਹੋ ਦਮਦਮੀ ਟਕਸਾਲ ਦੀ, ਸਰਚਾਂਦ ਸਿੰਘ, ਪ੍ਰੋਫੈਸਰ ਸਰਚਾਂਦ ਸਿੰਘ, ਇੱਕ ਤਾਂ ਕਿਸੇ ਕਾਲਜ 'ਚ ਨਾ 2.5 ਦਿਨ ਲੱਗ ਜਾਣ ਕੱਚੇ ਪੱਕੇ, ਉਹ ਪ੍ਰੋਫੈਸਰ ਚੰਦੂ ਮਾਜਰਾ ਸਾਹਿਬ, ਪ੍ਰੋਫੈਸਰ ਸਰਚਾਂਦ ਸਿੰਘ, ਵੈਦ ਆ ਜਿਹੜੇ ਆਪਣਾ ਉਹ ਪ੍ਰਿਤਪਾਲ ਸਿੰਘ, ਉਹ ਵੀ ਡਾਕਟਰ, ਵੈਦ ਨੂੰ ਡਾਕਟਰ। ਇੱਕ ਉਹ ਦੂਜਾ ਜਿਹਦੇ ਬਾਰੇ ਮੈਂ ਲਿਖਦਾ ਹੁੰਦਾ ਘਚੋਲਾ ਪਾਊ, ਉਹ ਵੀ ਵੈਦ ਡਾਕਟਰ ਬਣਿਆ ਫਿਰਦਾ। ਸਰਚਾਂਦ ਬਿਕਰਮਜੀਤ ਮਜੀਠੀਆ ਦਾ ਸਲਾਹਕਾਰ ਸੀ, ਫਿਰ ਟਕਸਾਲ ਦਾ ਬੁਲਾਰਾ ਬਣ ਗਿਆ। ਫਿਰ ਉਹ ਕਹਿੰਦੇ ਨੇ ਵੀ ਖੂਹ ਦੀ ਮਿੱਟੀ ਆਖਰ ਨੂੰ ਖੂਹ 'ਚ ਲੱਗ ਜਾਣੀ ਹੈ, ਤੇ ਹੋ ਗਿਆ ਭਾਜਪਾ 'ਚ ਸ਼ਾਮਲ, ਤੁਹਾਡੇ ਸਾਹਮਣੇ। ਠੀਕ ਹੈ, ਇਹਦਾ ਲਾਹਾ ਜਿੰਨਾ ਲੋਇਆ ਖਾਲਿਸਤਾਨ ਦੇ ਨਾਂ ਤੇ ਜਿੰਨਾ ਰਿਪੋਰਟ ਇਕੱਠਾ ਹੋਇਆ, ਉਹ ਵੀ ਲੁੱਟ ਹੋਈ ਆ ਬਹੁਤ ਵੱਡੀ, ਗੁਰਦੁਆਰਿਆਂ ਤੇ ਬਾਹਰਲਿਆਂ ਤੇ ਕਬਜ਼ੇ ਹੋ ਗਏ, ਕੋਈ ਚੈਲੰਜ ਨਹੀਂ ਕਰਦਾ ਇਹਨਾਂ ਨੂੰ, ਕਿਉਂਕਿ ਹੁਣ ਤੱਕ ਤਾਂ ਇਹ ਕਹਿੰਦੇ ਸੋਧ ਦਿਆਂਗੇ, ਠੋਕ ਦਿਆਂਗੇ। ਹੁਣ ਉਹ ਸਮਰੱਥਾ ਇਹਨਾਂ ਦੀ ਖਤਮ ਹੋ ਗਈ, ਟਾਰਗੇਟ ਕਿਲਿੰਗ ਵਾਲੀ ਵੀ ਖਤਮ ਹੋ ਗਈ, ਹੁਣ ਤਾਂ ਏਜੰਸੀਆਂ ਇਹਨਾਂ ਨੂੰ ਠੋਕਣ ਲੱਗ ਗਈਆਂ। ਨਿੱਜਰ ਵਾਲੀ ਗੱਲ, ਪੰਨੂ ਵਾਲੀ ਗੱਲ ਤੁਹਾਡੇ ਸਾਹਮਣੇ ਆ ਗਈ, ਹੁਣ ਫਿਰ ਲੋਕ ਬੋਲਣ ਲੱਗ ਗਏ। ਸੋ ਇਸ ਕਰਕੇ ਲੋਕਾਂ ਨੇ ਤਾਂ ਬੋਲਣਾ। ਸੋ ਇਹ ਬੜੀ ਵੱਡੀ ਬੇਇਨਸਾਫੀ ਹੋਈ ਆ।
ਮਤਲਬ ਮੈਂ ਕਹਿੰਦਾ ਮੇਰੇ ਤੇ ਤਸ਼ੱਦਦ ਹੋਇਆ, ਮੈਂ ਇੱਕ ਵਿਅਕਤੀ ਸੀ ਨਾ, ਵਿਅਕਤੀ ਤੇ ਤਸ਼ੱਦਦ ਹੋਇਆ। ਇੱਕ ਜਸਟਿਸ ਅਜੀਤ ਸਿੰਘ ਬੈਂਸ ਨੂੰ ਹੱਥਕੜੀ ਲਾ ਕੇ ਘੁਮਾਇਆ ਗਿਆ। ਉਹ ਮੇਰੇ ਨਾਲੋਂ ਵੱਡਾ ਸੁਨੇਹਾ ਸੀ, ਉਹ ਤਾਂ ਮੈਨੂੰ ਇਕੱਲੇ ਨੂੰ ਡਰਾਉਣ ਧਮਕਾਉਣ ਦੀ ਸੀ ਵੀ ਹਟ ਜਾ ਪਿੱਛੇ। ਇੱਕ ਜੱਜ ਨੂੰ ਘੁਮਾਉਣਾ ਉਹ ਮੈਸੇਜ, ਤੁਹਾਡਾ ਕਾਰਜਕਾਰੀ ਜਥੇਦਾਰ ਮਾਰ ਦੇਣਾ, ਇਹ ਇੱਕ ਮੈਸੇਜ ਸੀ, ਸੁਨੇਹਾ ਸੀ। ਹੁਣ ਇਹ ਉਹਨਾਂ ਦੇ ਘਰਦਿਆਂ ਨੂੰ ਕਹਿੰਦੇ FIR ਲਿਖਾਓ। ਮਨੁੱਖੀ ਅਧਿਕਾਰ ਸੰਗਠਨ ਵੱਲੋਂ ਕੁਝ ਬੰਦੇ ਉਦੋਂ ਵੀ ਮਿਲੇ ਸੀ ਪਰਿਵਾਰ ਨੂੰ, ਉਹ ਕਹਿੰਦੇ ਜੀ ਪੁਲਿਸ ਨੇ ਸਿੱਧਾ ਸਾਨੂੰ ਕਿਹਾ ਵੀ ਜਥੇਦਾਰ ਮਾਰਤਾ ਨਾ, ਕੋਈ ਚਿੜੀ ਕੁਸਕੀ ਆ ਹੋਇਆ ਸੀ। ਜੇ ਆਪਦੇ ਬੱਚੇ ਬਚਾਉਣੇ ਆ ਚੁੱਪ ਕਰ ਜਾਓ, ਜੇ ਸ਼ਿਕਾਇਤ ਇੱਕ ਵੀ ਕਰਤੀ, ਬਲਵਿੰਦਰ ਜਟਾਣੇ ਦਾ ਪਰਿਵਾਰ ਦੇਖ ਲਿਆ ਤੁਸੀਂ, ਕਿੱਲੀ ਬੌਂਦਲਾਂ ਦਾ ਦੇਖ ਲਿਆ, ਤੇ ਬਚਣਾ ਕੋਈ ਨਹੀਂ। ਉਹਨਾਂ ਨੇ ਨਾ ਕਰਤੀ ਸੀ। ਹਾਂ ਠੀਕ ਆ, ਹੁਣ ਚਲੋ ਹਾਲਤ ਜੇ ਬਦਲ ਗਏ, ਉਹ ਵਿਚਾਰੇ ਪਰਿਵਾਰ ਕੀ ਕਰੂ ਜੀ, ਪਰਿਵਾਰ ਇਸ ਹਾਲਤ 'ਚ ਕੀ ਕਰਦਾ? ਉਹਨਾਂ ਨੇ ਵੀ ਜਿਹੜਾ ਹਾਦਾ ਨਾਰਾ ਮਾਰਦਾ ਮਾਰਦਾ। ਹੁਣ ਸੁਖਬੀਰ ਪਰਿਵਾਰ ਤੇ ਜਾਇਆ ਆ, ਕੀ ਕੀ ਮਾਰ ਮਾਰ ਲਈ ਜੀ। ਇਹ ਤਾਂ ਉਹੀ ਆ ਨਾ, ਅਪਰਾਧੀ ਦੂਣਾ ਨਿਵੇ ਜਿਉ ਹੰਤਾ ਮੁਰਗਾਏ, ਅਪਰਾਧੀ ਦੂਣਾ ਨਿਵੇ ਜਿਉ ਹੰਤਾ ਮੁਰਗਾਏ। ਜਿਵੇਂ ਸ਼ਿਕਾਰੀ ਨਾ ਲੁੱਕ ਕੇ ਛਿਪ ਕੇ ਸ਼ਿਕਾਰ ਕਰਦਾ, ਹੁਣ ਇਹਨਾਂ ਨੂੰ ਐ ਹੋ ਗਿਆ ਸੀ ਕੌਂਕੇ ਦੇ ਪਰਿਵਾਰ ਨੂੰ ਮਿਲੇ, ਪਤਾ ਨਹੀਂ ਸੀ ਕਿਹੜਾ ਪੰਥਕ ਗੱਲ ਕਰ ਲਈ। ਇਹ ਤਾਂ ਮਾਫੀਆਂ ਮੰਗਣੀਆਂ ਪੈਣਗੀਆਂ। ਜਾਣੇ ਅਣਜਾਣੇ ਭੁੱਲ ਹੋਈ, ਇਹ ਸਿਆਸਤ 'ਚ ਨਹੀਂ ਹੁੰਦੀ। ਜਾਣੇ ਅਣਜਾਣੇ ਭੁੱਲ ਹੁੰਦੀ ਆ। ਗੁਰੂ ਗ੍ਰੰਥ ਸਾਹਿਬ ਦਾ ਜਦੋਂ ਗ੍ਰੰਥੀ ਪਾਠ ਕਰਦੇ ਨੇ, ਕਈ ਵਾਰ ਸੁਰਤ ਹਿੱਲ ਜਾਂਦੀ ਆ, ਨਿਗਾਹ ਨਹੀਂ ਟਿਕਦੀ, ਸ਼ਬਦ ਜੋੜ ਉਰਾਂ ਪਰਾਂ ਹੋ ਜਾਂਦੇ ਆ, ਗਲਤੀਆਂ ਹੋ ਜਾਂਦੀਆਂ। ਉੱਥੇ ਅਰਦਾਸ 'ਚ ਕਹਿੰਦੇ ਹੁੰਦੇ ਨੇ, ਬਾਣੀ ਪੜ੍ਹਦੇ ਆ ਸੁਣਦੇ ਆ, ਜੋ ਜਾਣੇ ਅਣਜਾਣੇ ਭੁੱਲ ਹੋਈ ਉਹ ਮਾਫ ਕਰੋ। ਬਸਪਾ ਨਾਲੋਂ ਨਾਤਾ ਤੋੜਿਆ ਸੀ, ਉਹ ਜਾਣੇ ਅਣਜਾਣੇ ਸੀ। ਭਾਜਪਾ ਨੂੰ ਬਿਨਾਂ ਸ਼ਰਤ ਹਮਾਇਤ ਦਿੱਤੀ ਸੀ, ਉਹ ਜਾਣੇ ਅਣਜਾਣੇ ਸੀ। ਸਾਰੇ ਸ਼ਿਕਾਰੀ ਪੁਲਿਸ ਅਫਸਰਾਂ ਦੇ ਕੇਸ ਸਰਕਾਰ ਦੇ ਖਰਚੇ ਤੇ ਲੜਨ ਲਈ ਫੈਸਲਾ ਕੀਤਾ, ਉਹ ਜਾਣੇ ਅਣਜਾਣੇ ਸੀ। ਆਹ ਰਿਪੋਰਟ ਦੱਬੀ, ਇਹ ਜਾਣੇ ਅਣਜਾਣੇ ਸੀ। ਤਿੰਨ ਖੇਤੀ ਬਿੱਲਾਂ ਦੀ ਹਮਾਇਤ ਕੀਤੀ, ਉਹ ਜਾਣੇ ਅਣਜਾਣੇ ਸੀ। ਜੰਮੂ ਕਸ਼ਮੀਰ ਦੀ ਹੋਂਦ ਖਤਮ ਕੀਤੀ, ਉਹ ਜਾਣੇ ਅਣਜਾਣੇ ਸੀ। ਅਕਾਲੀਆਂ ਨੂੰ ਕੱਢਿਆ ਸਾਰਿਆਂ ਨੂੰ, ਇਹ ਜਾਣੇ ਅਣਜਾਣੇ ਸੀ। ਅੱਜ ਉਹ ਕਹਿੰਦਾ ਆਓ ਸਾਰੇ ਇਕੱਠੇ ਹੋਈਏ। ਜੇ ਭੋਰਾ ਵੀ ਸੁਹਿਰਦ ਹੁੰਦਾ ਜੀ, ਉਹ ਜਿੰਨੇ ਉਹਨੇ ਕੱਢੇ ਨੇ ਅਕਾਲੀ ਦਲ ਚ, ਉਹ ਕਹਿੰਦਾ ਮੈਂ ਉਹ ਸਾਰੇ ਫੈਸਲੇ ਵਾਪਸ ਲੈਣਾ, ਰਾਹ ਖੁੱਲਾ। ਹੁਣ ਉਹ ਕਹਿੰਦਾ ਮੈਂ ਭੁੱਲ ਵੀ ਬਖਸ਼ਾ ਲਈ, ਆਓ ਹੁਣ, ਆਓ ਹੁਣ ਤਾਂ ਉਹ ਗੋਡੇ ਹੇਠਾਂ ਲੰਘੋ ਮੇਰੇ, ਲੰਘ ਵੀ ਜਾਣ। ਜਿਹੜੀ 30 ਸਾਲਾਂ 'ਚ ਇਹਨਾਂ ਨੇ ਅਕਾਲੀ ਦਲ ਦਾ ਵਰਤਾਂਤ ਬਦਲਤਾ, ਨੀਤੀ ਬਦਲਤੀ, ਕਾਰਜਸ਼ੈਲੀ ਬਦਲਤੀ। ਢੀਂਡਸਾ ਸਾਹਿਬ ਕਹਿੰਦੇ ਜ਼ਿਲ੍ਹਾ ਜਥੇਦਾਰ ਹੁੰਦੇ ਸੀ, 31 ਮੈਂਬਰੀ ਵਰਕਿੰਗ ਕਮੇਟੀ ਹੁੰਦੀ ਸੀ, ਉਦੋਂ ਬਾਅਦ ਪ੍ਰਧਾਨ ਸਕੱਤਰ ਇਹ ਹੁੰਦੇ ਸੀ। ਐਡਾ ਜ਼ਬਰਦਸਤ ਢਾਂਚਾ ਸੀ, ਜੋ ਕੋਈ ਫੈਸਲਾ ਲੈਂਦਾ ਸੀ ਲਾਗੂ ਹੁੰਦਾ ਸੀ। ਹੁਣ ਪਤਾ ਹੀ ਨਹੀਂ ਕਿੰਨੇ ਜਨਰਲ ਸਕੱਤਰ ਨੇ, ਕਿੰਨੇ ਸੀਨੀਅਰ ਮੀਤ ਪ੍ਰਧਾਨ ਨੇ। ਜਥੇਬੰਦਕ ਢਾਂਚਾ ਤੋੜਨ ਦਾ ਮਤਲਬ ਹੁੰਦਾ ਆਪਦੀ ਮਰਜ਼ੀ ਚਲਾਉਣੀ।
ਇਸੇ ਤਰ੍ਹਾਂ ਬਾਕੀ ਸਾਰੇ ਥਾਵਾਂ ਤੇ ਹੁੰਦਾ। ਮਤਲਬ ਤੁਸੀਂ ਜਥੇਬੰਦਕ ਲਾਈਨ ਤੋੜਤੀ, ਸਿਆਸੀ ਲਾਈਨ ਤੋੜਤੀ। ਬਾਈ ਜੀ, ਲੀਡਰਸ਼ਿਪ ਉਹਦੀ ਹੁੰਦੀ ਹੈ ਜਿਹਦੀ ਲੀਹ ਹੋਵੇ, ਜਿਹਦੀ ਮਾਰਗ ਸੇਧ ਹੋਵੇ। ਸੁਖਬੀਰ ਨੂੰ ਬਦਲ ਲਓ, ਮਾਰਗ ਸੇਧ ਉਹੀ ਰੱਖੋਗੇ, ਉਹੀ ਫੈਸਲੇ। ਮੁੜ ਕੇ ਤੁਸੀਂ ਅੱਜ ਭਾਜਪਾ ਦੀ ਕੁੱਛੜ 'ਚ ਬੈਠੇ ਨੇ ਬੀਬੀ ਜਗੀਰ ਕੌਰ ਤੇ ਢੀਂਡਸਾ, ਤੇ ਇਹ ਜਾਣ ਲਈ ਕਾਹਲੇ ਨੇ। ਇਹਨਾਂ ਦਾ ਤਾਂ ਹਾਲ ਇਹ ਹੈ ਨਾ, ਇੱਕ ਘਰੋਂ ਬੀਬੀ ਨਾ ਰੁੱਸ ਕੇ ਚਲੀ ਗਈ ਐਵੇਂ ਬਹਾਨਾ ਜਿਹਾ ਲਾ ਕੇ, ਮੁੜ ਕੇ ਬੱਕਰੀ ਦਾ ਕੰਨ ਫੜ ਕੇ ਆਵੇ ਘਰ ਨੂੰ, ਲੈ ਮੈਂ ਤਾਂ ਜਾਂਦੀ ਸੀ, ਆਹ ਨਹੀਂ ਭੈੜੀ ਜਾਣ ਦਿੰਦੀ। ਹੁਣ ਇੱਕ ਕੌਮ, ਇੱਕ ਉਹਦੀ ਵੀ ਹਮਾਇਤ, ਉਹਦੀ ਵੀ ਹਮਾਇਤ, ਇਸ ਰਾਹ ਪਏ ਹੋਏ ਨੇ। ਇਹਨਾਂ ਦਾ ਕੋਈ ਪਾਰ ਉਤਾਰਾ ਨਹੀਂ। ਖਾਲਸਾ ਪੰਥ ਨੂੰ ਫੈਸਲੇ ਲੈਣੇ ਪੈਣਗੇ। ਖਾਲਸਾ ਪੰਥ ਦਾ ਪੰਜਾਬ ਦਾ ਇੱਕ ਵਰਤਾਂਤ ਸਿਰਜਣਾ ਪਊ। ਵਰਤਾਂਤ ਸਿਰਜਿਆ ਉਦੋਂ ਜਾਊ ਜਦੋਂ ਸੰਵਾਦ ਚੱਲੂ, ਸੰਵਾਦ ਮੁੱਦਿਆਂ ਤੇ ਸਿਆਸਤ ਚੱਲੇ। ਇਹ ਸਾਰੇ ਸੰਵਾਦ ਬੰਦ ਕਰਦੇ ਨੇ। ਪਾਰਟੀ 'ਚ ਕੋਈ ਮਾੜੀ ਜਿਹੀ ਆਵਾਜ਼ ਉਠਾ ਦੇ, ਆਊਟ। ਕੇਜਰੀਵਾਲ ਵੀ ਇਹੀ ਕਰਦਾ। ਤੇ ਵੱਡੀ ਗੱਲ ਇਹ ਕਰਨ ਲੱਗ ਗਏ ਵੀ ਜੋ ਅਸੀਂ ਕਰ ਰਹੇ ਹਾਂ ਇਹ ਤਾਂ ਸੱਚੇ ਪਾਤਸ਼ਾਹ ਦਾ ਹੁਕਮ ਆ। ਦੇਖੋ, ਅੰਮ੍ਰਿਤਪਾਲ ਕਹਿੰਦਾ ਇਹ ਤਾਂ ਅਸੀਂ ਤਾਂ ਜੀ ਗੁਰੂ ਸਾਹਿਬ ਵੱਲੋਂ ਲਾਈ ਡਿਊਟੀ ਨਿਭਾ ਰਹੇ ਹਾਂ। ਸੁਖਜਿੰਦਰ ਰੰਧਾਵਾ ਜਦੋਂ ਸਿੱਧੂ ਨੂੰ ਕੈਦ ਮੁੜ ਕੇ ਫੜਿਆ, ਚਲੋ ਅੱਡ ਮਸਲਾ ਕਿਵੇਂ ਗਲਤ ਸੀ ਉਹ ਸਾਰਾ, ਕਹਿੰਦਾ ਕਾਂਗਰਸ ਦਾ ਨੁਕਸਾਨ ਜਿਹੜਾ ਪਹੁੰਚਾਇਆ ਸਿੱਧੂ ਨੇ, ਰੱਬ ਨੇ ਉਹਨੂੰ ਸਜ਼ਾ ਦੇਤੀ। ਜਿਵੇਂ ਕਾਂਗਰਸ ਰੱਬ ਨੇ ਬਣਾਈ ਹੁੰਦੀ ਆ ਵੀ ਕਾਂਗਰਸ ਦਾ ਨੁਕਸਾਨ ਹੋ ਗਿਆ, ਰੱਬ ਉਹ ਤੋਂ ਗੁੱਸੇ ਆ। ਕੇਜਰੀਵਾਲ ਵੀ ਇਹ ਕਹਿੰਦਾ ਹਮ ਕਿਆ ਹੈ ਜੀ, ਜੋ ਉੱਪਰ ਵਾਲਾ ਕਰਵਾਤਾ ਹੈ ਵਹੀ ਕਰਤੇ ਹੈ। ਸੋ ਇਹ ਜਿਹੜਾ ਇਹ ਵਰਤਾਂਤ ਸਿਰਜਿਆ ਜਾ ਰਿਹਾ ਨਾ, ਜਾਂ ਮੋਦੀ ਵੀ ਜਿਹੜਾ ਹੁਣ ਸਿਰਜ ਰਿਹਾ ਤੀਰਥ ਯਾਤਰਾਵਾਂ, ਸ਼ਾਇਦ ਆਪਣੀ ਗੱਲ ਹੋਈ ਹੋਵੇ, ਆਮ ਤੌਰ ਤੇ ਜਦੋਂ ਬੰਦੇ ਦੇ ਸਾਰੇ ਹੀਲੇ ਮੁੱਕ ਜਾਣ ਨਾ, ਅਗਲਾ ਕਹਿੰਦਾ ਹੁਣ ਸੱਚੇ ਪਾਤਸ਼ਾਹ ਵਾਹਿਗੁਰੂ ਰਾਮ ਅੱਲਾ, ਹੁਣ ਤੇਰੇ ਭਰੋਸੇ ਆ, ਹੁਣ ਤੇਰੀ ਉਹ ਬਾਂਹ ਫੜੀ ਆ, ਇਹ ਕਰ। ਇਹੀ ਹਾਲ ਇਹਨਾਂ ਦਾ ਹੋ ਗਿਆ। ਮੁੱਦੇ ਇਹਨਾਂ ਤੋਂ ਹੱਲ ਨਹੀਂ ਹੁੰਦੇ, ਸਮੱਸਿਆ ਦਾ ਸਾਹਮਣਾ ਨਹੀਂ ਕਰ ਰਹੇ। ਤੀਰਥ ਯਾਤਰਾ ਚਾਹੇ ਬਾਦਲ ਨੇ ਸ਼ੁਰੂ ਕੀਤੀ ਸੀ, ਇਹਨੇ ਵੀ ਕਰਤੀ, ਮੋਦੀ ਨੇ ਵੀ ਕਰਤੀ। ਜਿਹਦਾ ਮਤਲਬ ਇਹ ਆ ਭਾਈ ਹੁਣ ਆਰਾਮ ਰਾਮ ਕਰੋ, ਰੱਬ ਦੇ ਲੜ ਲੱਗੋ, ਸਾਡੇ ਹੱਥ ਖੜੇ ਨੇ। ਇਹ ਐਡੀ ਵੱਡੀ ਡਾਈਵਰਸ਼ਨ ਕਰ ਰਹੇ ਨੇ ਸਿਆਸਤ ਦੀ। ਅਯੁੱਧਿਆ ਦਾ ਮੰਦਿਰ, ਹੁਣ ਮੈਨੂੰ ਦੱਸੋ, ਇਹ ਕਾਂਗਰਸ ਨੂੰ ਕਹਿੰਦੇ ਹਿੰਦੂ ਵਿਰੋਧੀ ਆ, ਚਾਰੇ ਸ਼ੰਕਰਾਚਾਰੀਆ ਸਨਾਤਨ ਧਰਮ ਦੇ, ਜਿਨ੍ਹਾਂ ਤੋਂ ਵੱਡਾ ਕੋਈ ਨਹੀਂ, ਚਾਰਾਂ ਨੇ ਉੱਥੇ ਜਾਣਾ ਰੱਦ ਕਰਤਾ। ਕਹੋ ਉਹਨਾਂ ਨੂੰ ਵੀ ਕਾਂਗਰਸੀ ਨੇ। ਤੁਸੀਂ ਧਰਮ ਨੂੰ ਇੱਕ ਸਿਆਸਤ ਦੇ ਪੈੜੇ ਵਜੋਂ ਵਰਤ ਰਹੇ ਆ, ਇਹਦੇ ਪੰਗੇ ਪੈਣਗੇ। ਸਰਸੇ ਵਾਲੇ ਸਾਧ ਦੇ ਖਿਲਾਫ ਹੁਕਮਨਾਮਾ ਜਾਰੀ ਕਰਾਉਣ ਦੇ ਕੋਈ ਰੌਲਾ ਨਹੀਂ ਸੀ, ਇੱਕ ਫਿਰਕੇ ਦੇ ਖਿਲਾਫ ਕਰਤਾ, ਪਿੰਡਾਂ 'ਚ ਗਲੀਆਂ 'ਚ ਲੜਾਈ ਪਹੁੰਚ ਗਈ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇਣ ਤੋਂ ਮਨਾ ਕਰਤਾ। ਦੱਸੋ ਜੀ ਇਹ ਕਿਹੜੇ ਫਲਸਫੇ ਅਨੁਸਾਰ ਆ? ਫੇਰ ਮੁੜ ਕੇ ਹੁਕਮਨਾਮਾ ਵਾਪਸ ਵੀ ਲੈ ਲਿਆ। 100 ਛਿੱਤਰ, 100 ਕਹਿੰਦੇ ਉਹ ਕੀ ਕਹਿੰਦੇ ਨੇ, 100 ਛਿੱਤਰ ਵੀ ਖਾਣਾ, 100 ਗੰਢੇ ਵੀ ਖਾਣੇ ਆ। ਇਸੇ ਰਾਹ ਚੱਲ ਰਹੀਆਂ ਨੇ ਸਿਆਸੀ ਧਿਰਾਂ, ਤੇ ਲੋਕਾਂ ਨੂੰ ਗੰਭੀਰਤਾ ਨਾਲ ਇਹ ਤੇ ਵਿਚਾਰ ਕਰਨਾ ਚਾਹੀਦਾ।
ਜੀ, ਬਹੁਤ ਸ਼ੁਕਰੀਆ ਜੀ। ਇਹ ਸਨ ਸਾਡੇ ਨਾਲ ਮਾਲਵਿੰਦਰ ਸਿੰਘ ਮਾਲੀ ਜੀ, ਜਿਨ੍ਹਾਂ ਨੇ ਖੁੱਲ੍ਹ ਕੇ ਇਸ ਬਾਰੇ ਵਿਚਾਰ ਚਰਚਾ ਕੀਤੀ ਇਹਨਾਂ ਸਾਰੇ ਮੁੱਦਿਆਂ ਦੇ ਬਾਰੇ। ਤੁਹਾਡਾ ਨਿੱਜੀ ਤੌਰ ਤੇ ਕੀ ਮੰਨਣਾ, ਤੁਸੀਂ ਕਿਹੜੀ ਗੱਲ ਨਾਲ ਸਹਿਮਤੀ ਰੱਖਦੇ ਹੋ ਤੇ ਕਿਹੜੀ ਨਾਲ ਅਸਹਿਮਤੀ ਰੱਖਦੇ ਹੋ, ਉਸ ਦੇ ਬਾਰੇ ਵੀ ਆਪਣੇ ਆਪਣੇ ਮਨ ਦੇ ਵਿਚਾਰ ਸਾਂਝੇ ਕਰ ਸਕਦੇ ਹੋ। ਫਿਲਹਾਲ ਅੱਜ ਦੀ ਇਸ ਮੁਲਾਕਾਤ 'ਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.